ਚਲੋ ਕੁੜੀਓ, ਉਤਰੋ ਹੁਣ।
ਚਲੋ ਚਲੋ, ਉਤਰੋ।
ਚਲ ਆ ਜਾ, ਆ ਜਾ, ਆ ਜਾ, ਆ ਜਾ ਪੁੱਤ।
ਹਾਏ ਮੰਮੀ, ਕਿੰਨਾ ਵਧੀਆ।
ਸ਼ੁਕਰ ਵਾ ਕਿਤੇ ਹੈ ਮੇਰੀ ਧੀ ਕਿਤੇ ਘਰ ਆਈ ਆ।
ਮੈਂ ਤੇ ਆਪ ਕਹਿਣ ਡਈ ਕਿੰਨਾ ਵਧੀਆ ਲੱਗਣ ਡਿਆ ਵੇਲਾ ਆਪਣੇ ਘਰ ਆਣ ਕੇ।
ਹੋਰ ਕੀ ਪੁੱਤ, ਤੇ ਜਿੰਨਾ ਮੈਨੂੰ ਚਾਅ ਵਾ ਨਾ, ਮੈਨੂੰ ਕੋਈ ਪੁੱਛ ਕੇ ਵੇਖੇ।
ਮੰਮੀ ਮੈਨੂੰ ਕਿੰਨਾ ਵਾ, ਮੈਂ ਤੁਹਾਨੂੰ ਪਤਾ ਆਪਣਾ ਘਰ ਆਪਣਾ ਹੀ ਹੁੰਦਾ ਏ, ਉੱਥੇ ਬੰਦਾ ਫਿਰ ਵੀ ਵੱਜਿਆ ਵੱਜਿਆ ਰਹਿੰਦਾ ਵਾ।
ਹੂੰ ਚੱਲ ਕੋਈ ਨਹੀਂ ਪੁੱਤ, ਹੁਣ ਇਹ ਆ ਵੀ ਤੂੰ ਹੁਣ ਆਪਣਾ ਮਨ ਉੱਥੇ ਲਾ ਕੇ ਰਵੀਂ, ਇਹ ਨਾ ਹੋਵੇ ਵੀ ਧਿਆਨ ਤੇਰਾ ਇੱਧਰ ਹੀ ਰਵੇ, ਫਿਰ ਨਹੀਂ ਜੀ ਲੱਗਦਾ ਹੁੰਦਾ। ਠੀਕ ਵਾ ਨਾ?
ਨਹੀਂ ਮੰਮੀ, ਪਹਿਲਾਂ ਤੇ ਤੁਹਾਨੂੰ ਪਤਾ ਹੀ ਜੀ ਨਹੀਂ ਲੱਗਾ, ਹੁਣ ਤੇ ਠੀਕ ਹੈ, ਲੱਗ ਗਿਆ ਫਿਰ ਵੀ।
ਹੂੰ ਕੋਈ ਨਹੀਂ ਪੁੱਤ, ਇਦਾਂ ਹੀ ਹੁੰਦੀ ਆ, ਜਦੋਂ ਕਿਤੇ ਨਵੇਂ ਮਾਹੌਲ 'ਚ ਜਾਈਏ, ਇਦਾਂ ਹੌਲੀ ਹੌਲੀ ਬੰਦੇ ਦਾ ਜੀ ਲੱਗਦਾ ਹੁੰਦਾ ਵਾ। ਤੇ ਆਪਣੀਆਂ ਭਰਜਾਈਆਂ ਦਾ ਹਾਲ ਵੇਖਿਆ ਹੀ ਉਹ ਕਿੱਦਾਂ ਮੂੰਹ ਮਰੋੜ ਮਰੋੜ ਕੇ ਗਈਆਂ ਉਧਰ ਨੂੰ।
ਹਾਂਜੀ।
ਹੈਂ ਆਹ ਆਪੇ ਦੋ ਮਿੰਟ ਤੁਸੀਂ ਆਣ ਕੇ ਲਾਗੇ ਬਹਿ ਜਾ, ਤੁਹਾਡਾ ਘਰ ਚੱਲਿਆ ਵਾ ਕੁਛ।
ਆਹੋ ਮੰਮੀ, ਮੈਂ ਅੱਗੇ ਕਹਿਣ ਡਈ, ਮੈਂ ਆਈ ਤੇ ਚੱਲ ਬੰਦਾ ਲਾਗੇ ਬਹਿ ਹੀ ਜਾਂਦਾ ਵਾ। ਦੋਨੋਂ ਹੀ ਹੁਣ ਇਕੱਠੀਆਂ, ਮੈਨੂੰ ਲੱਗਦਾ ਇਹਨਾਂ ਦੀ ਹੁਣ ਸੁਲ੍ਹਾ ਹੀ ਬੜੀ ਏ।
ਆਹੋ ਬੜੀ ਸੁਲਾਹ ਵਾ, ਤੈਨੂੰ ਕੀ ਪਤਾ ਵਾ ਪੁੱਤ, ਐ ਮੂੰਹ ਜੋੜ ਜੋੜ ਕੇ ਗੱਲਾਂ ਕਰਦੀਆਂ ਵਾ, ਕਿਤੇ ਗੱਲ ਨਹੀਂ ਕਰਨ ਵਾਲੀ। ਮੈਨੂੰ ਤੇ ਵਾਰੇ ਨਹੀਂ ਆਉਣ ਦਿੰਦੀਆਂ, ਬੜਾ ਏਕਾ ਹੋਇਆ ਇਹਨਾਂ ਦਾ।
ਚੱਲ ਨਹੀਂ ਹੁੰਦੀਆਂ ਨਾ ਹੁਣ, ਅਸੀਂ ਤੇ ਇੱਥੇ ਆ, ਕੋਈ ਗੱਲ ਨਹੀਂ।
ਆਹੋ ਭਰਜਾਈਆਂ ਬਣ ਕੇ ਦੱਸਦੀਆਂ ਵਾ ਨਾ ਇਹ ਭਰਜਾਈਆਂ ਵਾ।
ਓਏ ਮੰਮੀ, ਫਿਰ ਭਾਬੀਆਂ ਭਾਬੀਆਂ ਹੀ ਹੁੰਦੀਆਂ।
ਦਫਾ ਕਰ ਇਹਨਾਂ ਨੂੰ, ਇਹਨਾਂ ਤੇ ਕੀ ਆਇਆ ਵਾ? ਅਜੇ ਪੁੱਤ ਸਭ ਕੁਝ ਮੇਰੇ ਹੱਥ ਵਿੱਚ ਵਾ, ਹੈ ਅਜੇ ਮੇਰੀ ਚੱਲਦੀ ਆ ਘਰ ਦੇ ਵਿੱਚ। ਇਹ ਕੀ ਕਰ ਲੈਣਗੀਆਂ? ਬਣਾਉਣ ਦੇ ਮੂੰਹ ਵਿੰਗੇ ਟੇਢੇ ਜਿੱਦਾਂ ਬਣਾਉਂਦੀਆਂ ਵਾ ਇਹ, ਡਰ ਨਹੀਂ ਪਿਆ ਇਹਨਾਂ ਦਾ। ਉਹ ਸੱਚ ਗੱਲਾਂ ਵਿੱਚ ਚੇਤਾ ਹੀ ਭੁੱਲ ਗਿਆ, ਖਾਣਾ ਕੀ ਮੇਰੀ ਧੀ ਨੇ?
ਮੰਮੀ ਮੈਂ ਅਜੇ ਕੁਛ ਨਹੀਂ ਖਾਣਾ, ਜੇ ਮੈਂ ਖਾਣਾ ਵੀ ਹੋਇਆ ਨਾ ਮੈਂ ਆਪੇ ਲੈ ਕੇ ਖਾ ਲੈਣਾ, ਮੇਰਾ ਆਪਣਾ ਹੀ ਘਰ ਆ।
ਤੇ ਜੂਸ ਮੰਗਾਵਾਂ?
ਨਹੀਂ ਮੰਮੀ ਅਜੇ ਨਹੀਂ, ਤੁਹਾਨੂੰ ਪਤਾ ਢਿੱਡ ਭਰਿਆ, ਮੈਂ ਨਹੀਂ ਅਜੇ ਕੁਛ ਪੀਣਾ।
ਲੈ ਦੱਸ।
ਬਸ ਇਹ ਆ ਮੰਮੀ, ਹੁਣ ਮੈਨੂੰ ਨਾ ਸਵੇਰੇ ਨਾ ਜਲਦੀ ਉਠਾਇਆ ਕਰੋ, ਮੈਨੂੰ ਨੀਂਦ ਪੂਰੀ ਕਰ ਲੈਣ ਦਿਓ, ਉੱਥੇ ਤੇ ਸਵਖਤੇ ਉੱਠਣਾ ਪੈਂਦਾ ਸੀ ਮੈਨੂੰ।
ਹਮ। ਹਾਏ ਹਾਏ ਮੇਰੀ ਧੀ ਵਿਚਾਰੀ, ਮੈਂ ਤੇ ਫੁੱਲਾਂ ਵਾਂਗੂ ਰੱਖੀ, ਮੈਂ ਤੇ ਕਦੀ ਆਵਾਜ਼ ਨਹੀਂ ਮਾਰੀ ਸੁੱਤੀ ਨੂੰ, ਤੇ ਹੁਣ ਸੱਸ ਆਰਾਮ ਨਾਲ ਸੌਂਦੀ ਹੋਣੀ ਆ ਤੇ ਤੈਨੂੰ ਉਠਾਲ ਦਿੰਦੀ ਹੋਣੀ ਟਾਈਮ ਨਾਲ ਹੀ।
ਮੰਮੀ ਮੈਂ ਆਪ ਹੀ ਉੱਠ ਜਾਂਦੀ, ਤੁਹਾਨੂੰ ਪਤਾ ਹੀ ਆ ਫਿਰ।
ਚੱਲ ਕੋਈ ਨੀ ਪੁੱਤ, ਜ਼ਿੰਮੇਵਾਰੀ ਪੈ ਜਾਏ ਜਦੋਂ ਫਿਰ ਏਦਾਂ ਹੀ ਹੁੰਦੀ ਆ। ਤੇ ਮੈਨੂੰ ਇੱਕ ਗੱਲ ਦੱਸ, ਤੇਰੀ ਸੱਸ ਦਾ ਸੁਭਾਅ ਸੱਚੀ ਮੁੱਚੀ ਚੰਗਾ ਕਿ ਮੈਂ ਝੂਠ ਬੋਲਣ ਡਈ ਮੇਰੇ ਨਾਲ?
ਮੰਮੀ ਬਸ ਕਰੋ ਹੁਣ, ਚੰਗਾ ਹੈ ਉਹਦਾ ਸੁਭਾਅ ਹੈ ਇਹ। ਤੇ ਤੁਸੀਂ ਹੁਣ ਨਾ ਮੈਂ ਇੱਥੇ ਆਈ ਇੱਧਰ ਦੀਆਂ ਗੱਲਾਂ ਕਰੋ, ਹੁਣ ਉੱਧਰ ਦੀਆਂ ਰਹਿਣ ਦਿਓ ਤੁਸੀਂ ਐਵੇਂ ਬਾਰ-ਬਾਰ।
ਚੱਲ ਕੋਈ ਨੀ, ਨਹੀਂ ਨਹੀਂ ਕਰਦੀ। ਹੁਣ ਹਫਤਾ ਇੱਥੇ ਹੀ ਆ ਨਾ ਤੂੰ, ਹੁਣ ਤੇਰੀ ਮਨਪਸੰਦ ਦੀਆਂ ਚੀਜ਼ਾਂ ਬਣਾਉਣੀਆਂ ਪੂਰਾ ਹਫਤਾ, ਹੁਣ ਜੋ ਕਵੇਂਗੀ ਨਾ ਉਹੋ ਹੀ ਕਰਨਾ ਆਪਾਂ।
ਨਹੀਂ ਮੰਮੀ, ਉਹ ਤੇ ਜਸਪਿੰਦਰ ਤੇ ਕਹਿਣ ਡਏ ਵੀ ਦੋ ਦਿਨਾਂ ਬਾਅਦ ਆਪਾਂ ਲੈਣ ਆ ਜਾਣਾ ਵਾ, ਹਫਤਾ ਮੈਨੂੰ ਕਿੰਨੇ ਰਹਿਣ ਦੇਣਾ ਵਾ।
ਹੂੰ ਐਵੇਂ ਲੈਣ ਆ ਜਾਣਾ ਵਾ, ਐਡੀ ਗੱਲ ਵਾ। ਆਵੇ ਹਾਂ ਭਲਾ ਲੈਣ, ਮੈਂ ਕਰਦੀ ਆ ਨਾ ਫੋਨ ਉਹਨੂੰ ਵੀ ਬਿਲਕੁਲ ਨਾ ਆਵੀਂ ਅੱਠਾਂ ਦਿਨਾਂ ਤੋਂ ਪਹਿਲਾਂ।
ਤੁਸੀਂ ਕਰ ਲਿਓ, ਮੈਨੂੰ ਤੇ ਉਹ ਕਹਿੰਦੇ ਸੀ ਵੀ ਆਪਾਂ ਆ ਜਾਣਾ ਵਾ।
ਐਵੇਂ ਆ ਜਾਣਾ ਵਾ? ਕਰਦੇ ਕੀ ਆ ਹੁਣ? ਇਹ ਥੋੜੀ ਗੱਲ ਆ ਵੀ ਸਾਡੀ ਧੀ ਹੁਣ ਤੁਸੀਂ ਬੰਨ ਕੇ ਇੱਥੇ ਰੱਖ ਲੈਣੀ ਆ, ਆਪਣੀ ਮਰਜ਼ੀ ਨਾਲ ਰਹਿ ਵੀ ਨਹੀਂ ਸਕਦੀ। ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰਗੀ, ਤੂੰ ਨਾ ਫਿਕਰ ਕਰ।
ਕਰ ਲਿਓ ਮੰਮੀ ਫਿਰ ਤੁਸੀਂ ਕਰ ਲਿਓ।
ਆਹੋ, ਤੂੰ ਆਰਾਮ ਨਾਲ ਰਹਿ ਹੁਣ ਪੂਰੇ ਅੱਠ ਦਿਨ, ਐ ਟੌਰ ਨਾ, ਜੋ ਜੀ ਕਰਦਾ ਵਾ ਖਾ, ਜੋ ਜੀ ਕਰਦਾ ਪਾ, ਹੁਣ ਨੀ ਤੈਨੂੰ ਕੋਈ ਟੋਕਦਾ, ਠੀਕ ਵਾ ਨਾ?
ਠੀਕ ਹੈ ਮੰਮੀ ਜੀ।
ਆਹੋ।
ਸੱਸ ਮੇਰੀ ਨਾਲ ਵੀ ਮੰਮੀ ਕਰ ਲਿਓ ਫਿਰ ਗੱਲ ਆਪੇ ਤੁਸੀਂ।
ਉਹ ਮੈਂ ਕਰ ਲੂੰਗੀ, ਤੈਨੂੰ ਜਿਹੜਾ ਡਰ ਪੈ ਗਿਆ ਸੱਸ ਦਾ ਹੁਣੇ ਹੀ, ਕੋਈ ਗੱਲ ਨਹੀਂ, ਆਪੇ ਕਰ ਲੈਣੀ ਗੱਲ ਮੈਂ।
ਵੇਖ ਲੈ ਨਾ ਕੀ ਕੀਤਾ ਅੱਜ ਉਹਨਾਂ ਨੇ।
ਸਾਰਾ ਕੁਛ ਵੇਖਿਆ ਦੀਦੀ ਮੈਂ।
ਤੂੰ ਤੇ ਆਪਣੀ ਭੜਾਸ ਵੀ ਕੱਢ ਲਈ ਉੱਥੇ।
ਮੈਂ ਫਿਰ ਕੱਢਣੀ ਸੀ, ਮੈਨੂੰ ਤੇ ਵੇਖ ਵੇਖ ਕੇ ਚੜਨ ਡਿਆ ਸੀ ਗੁੱਸਾ। ਆਪ ਜਦੋਂ ਉਹ ਇੱਥੇ ਆਏ ਸੀ, ਮੰਮੀ ਨੇ ਕਿੱਦਾਂ ਸਾਨੂੰ ਭਜਾ ਭਜਾ ਮਾਰਤਾ ਸੀ, ਸਫਾਈਆਂ ਕਰ ਲਓ, ਆਹ ਚੀਜ਼ ਬਣਾ ਲਓ, ਉਹ ਚੀਜ਼ ਬਣਾ ਲਓ। ਆਪ ਉਹਨਾਂ ਨੇ ਉਹ ਸੜਾ ਜਿਹਾ ਭੁਜੀਆ ਤੇ ਬਿਸਕੁਟ ਸਾਡੇ ਗੜੀ ਰੱਖਤਾ ਤੇ ਉਹ ਮਟਰੀਆਂ ਹੀ ਜਿੱਦਾਂ ਭਲਾ ਕਦੇ ਖਾਧੀ ਨਹੀਂ ਸੀ।
ਆਹੋ ਤੇ ਵੇਖ ਲਾ ਇੱਥੇ ਕਿੱਦਾਂ ਕਰਦੀ ਆ ਤੇ ਉੱਥੇ ਸੱਸ ਉਹਨੂੰ ਟਿਕਣ ਨਹੀਂ ਦਿੰਦੀ ਮੇਰੇ ਖਿਆਲ ਨਾਲ। ਵੇਖ ਲਾ ਕਿੱਦਾਂ ਪਾਣੀ ਮੰਗਦੀ।
ਬੋਲੀ ਨਹੀਂ ਅੱਗੇ ਵੇਖ ਲਓ।
ਆਹੋ।
ਤੇ ਇੱਥੇ ਕਿੱਦਾਂ ਜ਼ਬਾਨ ਲੜਾਉਂਦੀ ਹੈ, ਮੇਰੀ ਮੈਂ ਨੀ ਕੁਛ ਕਹਿਣਾ ਨਹੀਂ, ਏਦਾਂ ਨਹੀਂ ਕਰਨਾ, ਓਦਾਂ ਨਹੀਂ ਕਰਨਾ, ਕਿੱਦਾਂ ਮੂੰਹ ਬਣਾ ਬਣਾ ਗੱਲਾਂ ਕਰਦੀ, ਉੱਥੇ ਤੇ ਕੀਤਾ ਨਹੀਂ ਹੈਗਾ।
ਤੇ ਜਿੱਦਾਂ ਕਰਨਾ ਤੇ ਫਿਰ ਉਹ- ਜਿੱਦਾਂ ਕਰਨਾ ਫਿਰ ਅੱਗੇ ਪੁੱਤਣਾ ਤੇ ਪੈਣਾ ਹੀ ਓਦਾਂ ਦਾ।
ਆਹੋ।
ਇੱਥੇ ਸਾਨੂੰ ਨਹੀਂ ਟਿਕਣ ਦਿੰਦੀ ਇਹਦੀ ਮਾਂ।
ਉੱਥੇ ਸੱਸ ਨੇ ਟਿਕਣ ਨਹੀਂ ਦੇਣੀ ਹੁਣ ਵੇਖਿਓ ਹਾਂ ਸਹੀ ਇਹਦਾ ਬਹਾਨਾ ਗਈ ਮੈਂ ਲਾ ਲਿਆ ਹਿਸਾਬ ਕਿੰਨੇ ਚਲਾਕ ਸੀ ਉਹ। ਅਗਲੇ ਨੇ ਮੂੰਹ ਤੇ ਬੇਇੱਜ਼ਤੀ ਕਰਤੀ ਹੈ ਕਿ ਫਰੂਟ ਆ ਕੀ ਲੈ ਕੇ ਆਏ, ਸਾਡੇ ਘਰੇ ਤੇ ਕੋਈ ਖਾਂਦਾ ਨਹੀਂ ਹੈ।
ਆਹੋ।
ਫਿਰ ਮੰਮੀ ਦੀਆਂ ਗੱਲਾਂ ਵੇਖੀਆਂ ਸੀ ਸੁਣਨੀ ਵਾਲੀਆਂ ਵੀ ਅੱਜ ਸਾਡੀ ਧੀ ਖਾਂਦੀ ਹੈ, ਧੀ ਮੈਂ ਨਹੀਂ ਇੱਥੇ ਜਿਵੇਂ ਰੋਜ਼ ਫਰੂਟ ਕੱਟ ਕੱਟ ਖਾਂਦੀ ਹੈ ਤੇ।
ਮੰਮੀ ਮੇਰੀ ਗੱਲ ਸੁਣੋ, ਡੈਡੀ ਤੇ ਪਿੰਦਰ ਵੀਰ ਕਿੱਥੇ ਲੱਭਣ ਨਹੀਂ ਡੇ?
ਇੱਥੇ ਹੀ ਹੋਣੇ ਆ, ਉਹਨਾਂ ਨੂੰ ਪਤਾ ਨੀ ਲੱਗਾ ਹੋਣਾ ਵੀ ਤੂੰ ਆ ਗਈ ਆ, ਉਹਨਾਂ ਝੱਟ ਆ ਜਾਣਾ ਸੀਗਾ। ਹੈਂ, ਲੈ ਆ ਤੇਰਾ ਪਿਓ ਤੇ ਆ ਵੀ ਗਿਆ ਈ ਓ।
ਆਹੋ।
ਮਿਲ ਲਾ ਹੁਣ।
ਬੱਲੇ ਬੱਲੇ ਪੁੱਤ ਆਇਆ ਵਾ।
ਡੈਡੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਆ? ਠੀਕ ਠਾਕ ਆ?
ਹਾਂਜੀ ਹਾਂਜੀ ਠੀਕ ਹੈ, ਤੁਸੀਂ ਸੁਣਾਓ?
ਬਸ ਵਧੀਆ ਪੁੱਤ ਆਪਣਾ, ਤੂੰ ਸੁਣਾ ਪਰਿਵਾਰ ਦਾ?
ਹਾਂਜੀ ਵਧੀਆ। ਤੇ ਤੁਸੀਂ ਆਏ ਨਹੀਂ ਡੈਡੀ?
ਬਹਿ ਜਾਓ ਤੁਸੀਂ।
ਪੁੱਤ ਆਉਣਾ ਆਉਣਾ ਕੀ ਸੀ, ਘਰ ਵੀ ਤੈਨੂੰ ਪਤਾ ਬਥੇਰੇ ਕੰਮ ਹੁੰਦੇ ਆ।
ਮੈਂ ਮੰਮੀ ਨੂੰ ਡਈ ਆ ਕਹਿਣ ਵੀ ਡੈਡੀ ਤੇ ਪਿੰਦਰ ਵੀਰ ਨੂੰ ਵੀ ਲੈ ਆਉਣਾ ਸੀ।
ਉਹ ਨਹੀਂ ਨਹੀਂ, ਫਿਰ ਸਾਰੇ ਗਿਆਂ ਦਾ ਪਤਾ ਸਰਦਾ ਨਹੀਂਗਾ, ਠੀਕ ਨਹੀਂ?
ਹਾਂਜੀ ਠੀਕ ਆ ਹੁਣ ਤੁਸੀਂ?
ਤੇ ਮੈਂ ਕਿਹਾ ਚੱਲ ਮੈਂ ਠੀਕ ਆ ਪੁੱਤ ਹੁਣ, ਹਾਂ।
ਚਲੋ ਵਧੀਆ ਚਾਹੀਦਾ ਵਾ।
ਹਾਂ, ਹੋਰ ਪਰਿਵਾਰ ਠੀਕ ਠਾਕ ਵਾ?
ਹਾਂਜੀ ਸਾਰੇ ਠੀਕ ਆ।
ਪਰੌਣ ਦੀ ਸੁਣਾ, ਠੀਕ ਵਾ?
ਹਾਂਜੀ ਉਹ ਵੀ ਠੀਕ ਨੇ।
ਹੈਂ, ਸੱਸ ਤੇਰੀ ਚੰਗੀ ਆ?
ਹਾਂ। ਹਾਂਜੀ ਡੈਡੀ ਬੜੀ ਚੰਗੀ ਸੱਸ ਨੂੰ ਬੜੀ।
ਹੈਂ, ਤੰਗ ਤੁੰਗ ਨਹੀਂ ਕਰਦੀ?
ਨਹੀਂ ਨਹੀਂ ਬੜੀ ਵਧੀਆ।
ਹੈਂ, ਚੱਲ ਠੀਕ ਆ ਫਿਰ। ਇਹ ਆ ਪੁੱਤ, ਆਪ ਚੰਗੇ ਹੋਈਏ ਨਾ ਤੇ ਜੱਗ ਚੰਗਾ, ਠੀਕ ਨਹੀਂ?
ਹਾਂਜੀ ਡੈਡੀ।
ਇਹੋ ਜਿਹਾ ਬੰਦਾ ਜੀ ਹਜ਼ੂਰੀ ਕਰੇਂਗੀ ਤੇ ਚੰਗੀ ਰਹਿ ਜਾਏਂਗੀ, ਠੀਕ ਨਹੀਂ?
ਲੈ ਪੁੱਤ ਪਾਣੀ ਪੀ।
ਇਹ ਤਾਂ ਪੁੱਤ ਫਿਰ ਬੰਦਾ ਤੰਗ ਹੁੰਦਾ ਫਿਰ ਬੰਦਾ।
ਡੈਡੀ ਨੂੰ ਤਾਂ
ਡੈਡੀ ਨੂੰ ਦਿੰਨੀ ਆ। ਕਰਦੇ ਫਿਰ ਗੱਲਾਂ ਬਾਤਾਂ ਪਿਓ ਧੀ ਹੈ। ਮੈਨੂੰ ਤੇ ਨਾ ਅੱਜ ਇੰਨੀ ਖੁਸ਼ੀ ਆ ਨਾ ਵੀ ਮੇਰੀ ਧੀ ਘਰ ਆ ਗਈ ਆ। ਹੈ ਵੇਖ ਲਓ, ਜਿੱਦਾਂ ਮਰਜ਼ੀ ਆ ਨਾ, ਧੀਆਂ ਬਿਨਾਂ ਨਾ ਵਿਹੜਾ ਸੁੰਨਾ ਸੁੰਨਾ ਲੱਗਦਾ ਵਾ, ਤੇ ਅੱਜ ਐਉਂ ਜਿੱਦਾਂ ਸਾਡਾ ਘਰ ਭਰ ਹੀ ਗਿਆ ਵਾ।
ਓਏ ਆਹੋ, ਫਿਰ ਖੁਸ਼ੀ ਹੋਣੀ। ਉਹ ਤੇ ਗੱਲ ਵਾ।
ਆਹੋ।
ਮੇਰਾ ਤੇ ਮੰਮੀ ਆਪ ਬੜਾ ਜੀ ਕਰਨ ਡਿਆ ਇੱਥੇ ਆਉਣ ਨੂੰ ਵੀ ਚੱਲ ਮੈਂ ਪਿੰਡ ਜਾਵਾਂ ਆਪਣੇ।
ਮੈਨੂੰ ਪਤਾ ਵਾ। ਪਤਾ ਵਾ ਪੁੱਤ, ਜਿੱਦਾਂ ਮਰਜ਼ੀ ਆ ਨਾ, ਪਹਿਲੀ ਵਾਰ ਕਿਤੇ ਗਈ ਆ ਤੂੰ।
ਮੇਰੀ ਗੱਲ ਸੁਣ ਲਾ, ਟਾਈਮ ਤੋਂ ਟਾਈਮ ਕੱਢ ਕੇ ਫੋਨ ਫਾਨ ਕਰਦਿਆ ਕਰੀ, ਜਾ ਕੇ ਮੈਂ ਲਿਆ ਕਰੂੰਗਾ।
ਹੈਂ ਨਾਲੇ ਇਹ ਵੀ ਸ਼ੁਕਰ ਵਾ ਮਾਲਕ ਦਾ ਵੀ ਸਹੁਰੇ ਦੇ ਲਾਗੇ ਹੀ ਆ, ਦੂਰ ਨੀ ਗੇ।
ਉਹੋ ਤੇ ਗੱਲ ਵਾ। ਆਹ
ਹੈ, ਜਦੋਂ ਜੀ ਕਰਿਆ ਕਰੂ ਭੱਜ ਕੇ ਮਿਲ ਤੇ ਆਇਆ ਕਰਾਂਗੇ ਜਾ ਕੇ।
ਉਹੋ ਤੇ ਗੱਲ ਵਾ।
ਠੀਕ ਵਾ ਨਾ?
ਨਾਲੇ ਆਉਂਦੇ ਜਾਂਦੇ ਅਸੀਂ ਫੇਰਾ ਮਾਰਿਆ ਕਰਨਾ ਹੁਣ।
ਆਹ ਨਹੀਂ ਨਹੀਂ, ਤੂੰ
ਆਹੋ।
ਹਾਂ ਮੰਮੀ।
ਨਾ ਫਿਕਰ ਕਰੀ ਕਿਸੇ ਗੱਲ ਦਾ, ਹੈ। ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਉਸੇ ਟਾਈਮ ਆਪਣੇ ਪਿਓ ਨੂੰ ਫੋਨ ਕਰ ਦਿਆ ਕਰ।
ਕੋਈ ਨਹੀਂ ਮੰਮੀ।
ਆਹੋ।
ਨਾਲੇ ਤੂੰ ਵੇਖਿਆ ਨਹੀਂ ਜਦੋਂ ਅਮਨ ਗਈ ਸੀਗੀ ਤੇ ਮਗਰੇ ਹੀ ਉਹਦੀ ਸੱਸ ਚਲ ਗਈ ਸੀਗੀ ਤੇ ਕਿੱਦਾਂ ਡਈ ਸੀ ਬੋਲਣ ਉਹਨੇ ਰਸੋਈ 'ਚ ਜਾ ਕੇ, ਸਾਨੂੰ ਕਿਹੜੀਆਂ ਆਵਾਜ਼ਾਂ ਨਹੀਂ ਸੁਣ ਡਈਆਂ, ਤੇ ਮੰਮੀ ਕਿੱਦਾਂ ਸ਼ਰਮਿੰਦੀ ਹੋਈ ਜਾਂਦੀ ਸੀ। ਉਹ ਵੀ ਸੋਚਦੀ ਹੋਣੀ ਆ ਵੀ ਮੈਂ ਤੇ ਐਵੇਂ ਲੈ ਆਈ ਇਹਨਾਂ ਨੂੰ।
ਆਹੋ, ਗੱਲ ਤੇ ਸਹੀ ਹੈ, ਫਿਰ ਜੋ ਕੁਝ ਕਰਨਾ ਉਹ ਕੁਝ ਹੀ ਹੋਣਾ ਵਾ। ਐਵੇਂ ਆਂਦੇ ਨੇ ਸਾਰਾ ਕੁਝ ਇੱਥੇ ਹੀ ਆ।
ਆਹੋ, ਸਾਡੇ ਨਾਲ ਕਿੱਦਾਂ ਕਰਦੀ ਸੀਗੀ, ਇੱਥੇ ਤਾਂ ਸਾਨੂੰ ਤਾਂ ਬੋਲਣ ਨਹੀਂ ਦਿੰਦੀ ਹੁੰਦੀ।
ਪਤਾ ਨਾਲੇ ਮੰਮੀ ਨੂੰ ਵੀ ਹੁਣ ਪਤਾ ਲੱਗੂਗਾ ਨਾ। ਤੁਸੀਂ ਹਾਂ ਗੱਲਾਂ ਛੱਡੋ, ਮੈਨੂੰ ਤੇ ਇਹ ਡਰ ਲੱਗਣ ਡਿਆ ਕਿਤੇ ਉੱਥੋਂ ਦੀ ਭੜਾਸ ਇੱਥੇ ਨਾ ਕੱਢੇ ਸਾਡੇ ਤੇ।
ਤੂੰ ਛੱਡ ਪਰੇ, ਹੁਣ ਐਰਕੀ ਕੁਛ ਕਰੂਗੀ ਨਾ ਤੇ ਐਰਕੀ ਵੇਖੀ ਅਸੀਂ ਕਿੱਦਾਂ ਕਰਦੇ ਇਹਦੀ।
ਤੁਸੀਂ ਆਪ ਮੁੜ ਕੇ ਕੁਝ ਬੋਲਦੇ ਨਹੀਂ ਹੁੰਦੇ ਤੇ ਮੈਂ ਗਾੜੀ ਲੱਗ ਜੰਨੀ ਆ।
ਤੂੰ ਛੱਡ ਦੇ ਹੁਣ ਪਹਿਲੀਆਂ ਗੱਲਾਂ, ਬਥੇਰੀਆਂ ਸੁਣ ਲਈਆਂ ਇਹਨਾਂ ਦੀਆਂ।
ਚਲੋ ਕੋਈ ਨਹੀਂ, ਵੇਖ ਲਾਂਗੇ ਐਤਕੀ ਅੱਗੇ ਤੁਸੀਂ ਲੱਗੋਗੇ।
<laughs> ਕੋਈ ਗੱਲ ਨਹੀਂ, ਹੱਦ ਹੋ ਗਈ ਇਹਦੇ ਆੜੀ, ਜਦੋਂ ਹੁੰਦੀ ਆ ਕੁਛ ਨਾ ਕੁਛ ਕਰ ਜਾਂਦੀ ਆ ਇਹ।
ਮੁੜ ਕੇ ਮੰਮੀ ਮੁੜ ਕੇ ਹੁਣ ਵੀ ਦੋਵੇਂ ਮਾਵਾਂ ਧੀਆਂ ਬੈਠੀਆਂ ਵਾ, ਦੀਆਂ ਹੋਣੀਆਂ ਕੋਈ ਨਾ ਕੋਈ ਖਿਚੜੀ ਪਕਾਉਣ ਵਿੱਚ ਸੜਨ ਦੀਆਂ ਹੋਣੀਆਂ ਵੀ ਇਹਨਾਂ ਨੇ ਵੇਖ ਲਈ ਉੱਥੇ ਸਾਡੀ ਬੇਇੱਜ਼ਤੀ ਹੁੰਦੀ। ਮੈਂ ਵੀ ਜਿਹੜੀਆਂ ਉੱਥੇ ਗੱਲਾਂ ਕੀਤੀਆਂ, ਮੰਮੀ ਬੜੀ ਔਖੀ ਸੀ, ਤੈਨੂੰ ਤੇ ਘਰ ਜਾ ਕੇ ਦੱਸਾਂਗੇ। ਮਾਂ ਕੋਈ ਨਹੀਂ ਵੇਖ ਲਾਂਗੇ ਮੈਂ ਤੁਹਾਨੂੰ ਘਰ ਜਾ ਕੇ, ਮੈਂ ਕਿਹੜਾ ਕਦੇ ਤੁਹਾਨੂੰ ਅੱਗੇ ਵੇਖਿਆ ਨਹੀਂ ਆ।
ਆਹੋ, ਤੇ ਹੁਣ ਉਹੀ ਗੱਲਾਂ ਕਰਨੀਆਂ, ਹੋਰ ਕੀ ਕਰਨਾ ਵਾ, ਵੀ ਮੈਂ ਇਹਨਾਂ ਨੂੰ ਖੜਿਆ ਵਾ ਤੇ ਇਹਨਾਂ ਦੇ ਸਾਹਮਣੇ ਉਹਨੇ ਇੰਨਾ ਕੁਛ ਕੀਤਾ ਉਹਦੀ ਸੱਸ ਨੇ, ਤੇ ਮੈਂ ਤੇ ਬੜੀਆਂ ਫੜਾ ਮਾਰਨ ਡਈ ਹਾਂ ਵੀ ਇਹਨਾਂ ਕੋ ਤੇ ਆਹ ਵਾ ਤੇ ਉਹ ਆ।
ਆਹੋ, ਤੇ ਨਾ ਅਸੀਂ ਹਾਂ ਆਹੋ, ਨਿਰੀਆਂ ਪੂਰੀਆਂ ਗੱਡੀਆਂ ਹੀ ਰੱਖ ਛੜੀਆਂ ਵੀ ਇੰਨੀਆਂ ਗੱਡੀਆਂ ਇੰਨੀਆਂ ਗੱਡੀਆਂ।
ਬੋਲਣ ਬੱਲਣ ਦਾ ਹੈ ਨਹੀਂ ਕਿਸੇ ਨੂੰ ਵੀ। ਓਦਾਂ ਨਾ ਵਾ ਮਗਰੋਂ ਮੈਂ ਜਿੱਦਾਂ ਮਰਜ਼ੀ ਕਰਦੀ ਰਹਿੰਦੀ, ਸਾਡੇ ਸਾਹਮਣੇ ਨਹੀਂ ਉਹਨੂੰ ਕਹਿਣਾ ਚਾਹੀਦਾ ਵੀ ਅਸੀਂ ਫਰੂਟ ਨਹੀਂ ਖਾਣਾ, ਕਿੱਦਾਂ ਵੇਲਾ ਗੱਲਾਂ ਕਰਦੀ ਸੀ।
ਤੇ ਤੁਹਾਨੂੰ ਕੀ ਲੱਗੇ, ਤੁਹਾਨੂੰ ਬੜੀ ਫਿਕਰ ਹੁੰਦੀ ਹੈ, ਜੋ ਮਰਜ਼ੀ ਕਰਨ, ਭਾਵੇਂ ਦਾ ਸਿਰ ਪਾੜਨ, ਸਾਨੂੰ ਕੀ। ਨਾਲ ਜਿੱਦਾਂ ਦੇ ਇਹ ਕੰਮ ਕਰਦੀ ਤੇ ਨਾਲ ਇਦਾਂ ਹੀ ਹੋਣਾ ਚਾਹੀਦਾ ਵਾ। ਛੱਡੋ ਤੁਸੀਂ ਪਰਾਂ।
ਚੱਲ ਮੈਂ ਕਿਹਾ ਚੱਲ ਸਾਡੇ ਸਾਹਮਣੇ ਨਾ ਕਰਦੀ।
ਤੇ ਤੁਹਾਨੂੰ ਕੀ ਹੋਣ ਡਿਆ ਵਾ? ਤੁਹਾਨੂੰ ਕੁਛ ਕਿਹਾ ਉਹਨਾਂ ਨੇ? ਸਾਨੂੰ ਤਾਂ ਨਹੀਂ ਨਾ ਕੁਝ ਕਿਹਾ, ਸਾਡੇ ਨਾਲ ਤੇ ਪਿਆਰ ਨਾਲ ਰਹੇ ਆ ਨਾ। ਜਿਹੜਾ ਫਿਰ ਕਰਦਾ ਉਹਨਾਂ ਨੇ ਹੀ ਸੁਣਾਈਆਂ ਵਾ।
ਚੱਲ ਉਹ ਤੇ ਹੈ, ਚੱਲ ਰੱਖ ਫਿਰ ਆ ਵੀ ਰੱਖ ਛੱਡ, ਵੇਖੀ ਕੋਈ ਕੰਮ ਕਰ।
ਸਰਨ,
ਹਾਂਜੀ,
ਮੈਂ ਕਿਹਾ ਵੀ ਸਵੇਰੇ ਟਾਈਮ ਨਾਲ ਉੱਠ ਜੀ, ਮੈਂ ਕਿਤੇ ਜਾਣਾ ਹੀ ਹੈ ਜ਼ਰੂਰੀ।
ਕੋਈ ਗੱਲ ਨਹੀਂ, ਉੱਠ ਜਾਂਗੇ।
ਆਹੋ, ਤੇ ਮੈਨੂੰ ਆਪਣਾ ਰੋਟੀ ਰੋਟੀ ਲਾ ਕੇ ਤੇ ਮੈਨੂੰ ਟਾਈਮ ਨਾਲ ਦੇ ਦੀ।
ਦੱਸ ਕਿੱਦਾਂ ਦੀਆਂ ਗੱਲਾਂ ਕਰਨ ਦੇ, ਅੱਗੇ ਮੈਂ ਲਾ ਕੇ ਦੇਣੀ ਤੁਹਾਨੂੰ ਰੋਟੀ।
ਇਹ ਦਿੰਨੀ ਤੇ ਤੂੰ ਹੀ ਆ, ਮੈਂ ਉਦਾਂ ਕਹਿਣ ਡਿਆ ਵਾਂ ਵੀ ਸਵੇਰੇ ਮਤਲਬ ਜ਼ਰੂਰੀ ਆ।
ਕੋਈ ਗੱਲ ਨਹੀਂ, ਉੱਠ ਜੂੰਗੀ।
ਠੀਕ ਆ, ਆਹੋ, ਤੇ ਉੱਠ ਜਾਈ, ਮੈਨੂੰ ਕਹਿਣਾ ਨਾ ਪਵੇ ਵਾਰ-ਵਾਰ।
ਤੇ ਇਦਾਂ ਕਰਿਓ ਹਾਂ, ਨਹੀਂ ਤੇ ਤੁਸੀਂ ਅਲਾਰਮ ਲਾ ਛੜਿਓ, ਜੇ ਮੈਨੂੰ ਨਾ ਜਾਗ ਆਊਗੀ ਤੇ ਫਿਰ ਉਠਾ ਦਿਓ ਮਾੜਾ ਜਿਹਾ।
ਤੂੰ ਆਪਣੀ ਵੀ ਜ਼ਿੰਮੇਵਾਰੀ ਕੋਈ ਸਮਝ ਲਾ ਕਿ ਤੈਨੂੰ ਮੈਂ ਹੀ ਉਠਾਉਣਾ ਵਾ।
ਚੱਲ ਉਠਾ ਦੋਗੇ ਤੇ ਫਿਰ ਕੀ ਹੋ ਚੱਲਿਆ ਵਾ।
ਉਦਾਂ ਮੈਂ ਉਠਾ ਦੂੰਗਾ ਤੇ ਮੈਂ ਸੱਤ ਵਜੇ ਮੈਨੂੰ ਰੋਟੀ ਤਿਆਰ ਚਾਹੀਦੀ ਆ।
ਠੀਕ ਆ।
ਆਹੋ, ਬਾਅਦ ਚ ਮੈਨੂੰ ਆਵਾਜ਼ਾਂ ਨਾ ਮਾਰਨੀਆਂ, ਮੈਂ ਤੈਨੂੰ ਮੈਂ ਠਾਲਤਾ ਤੇ ਇਹ ਫਿਰ ਸੌਂ ਜੇ ਤੂੰ।
ਉਹ ਨਹੀਂ ਸੌਂਦੀ, ਤੁਸੀਂ ਇੱਕ ਵਾਰੀ ਆਵਾਜ਼ ਮਾਰ ਦਿਓ, ਮੈਂ ਉੱਠ ਜੂੰਗੀ। ਤੁਸੀਂ ਤਾਂ ਲੜ ਨਹੀਂ ਪੈਂਦੇ ਜੇ ਹਰ ਗੱਲ ਤੇ।
ਆਹੋ ਠੀਕ ਆ। ਮੈਂ ਲੜਨ ਨਹੀਂ ਪੈਣਾ, ਮੈਂ ਤੈਨੂੰ ਦੱਸਣ ਡਿਆ ਵਾਂ। ਤੂੰ ਉਦਾਂ ਜਦੋਂ ਤੈਨੂੰ ਮੈਂ ਠਾਲਦਾ ਹੁੰਦਾ ਕਈ ਵਾਰੀ ਤੂੰ ਉੱਠਦੀ ਨਹੀਂ ਨਾ ਹੁੰਦੀ, ਤੇ ਕੱਲ ਮੈਂ ਜ਼ਰੂਰੀ ਕਿਤੇ ਜਾਣਾ ਹੀ ਓ, ਤੇ ਸੱਤ ਵਜੇ ਮੈਨੂੰ ਰੋਟੀ ਚਾਹੀਦੀ।
ਕੋਈ ਨਹੀਂ, ਬਣਾ ਦਾਂਗੀ।
ਆਹੋ ਠੀਕ ਆ।
ਨਹੀਂ ਨਹੀਂ ਸੁੱਤੇ ਪਤਾ ਨਹੀਂ ਕਿੱਥੇ ਜਾਣਾ ਇਹਨਾਂ ਨੇ, ਕਿਹੜਾ ਕੰਮ ਇਹਨਾਂ ਨੂੰ।
ਹੋਰ ਸਾਢੇ ਬਾਰਾਂ ਹੋ ਗਏ ਆ। ਹੁਣ ਬਾਕੀ ਤੇ ਸਾਰੀ ਸਫਾਈ ਹੋ ਗਈ, ਸਾਰੇ ਕੰਮ ਹੋ ਗਏ ਆ। ਹੁਣ ਵੇਖਨੀ ਆ ਅਮਨ ਵੀ ਉੱਠ ਗਈ ਹੋਣੀ ਆ, ਉਧਰ ਵੀ ਸਫਾਈ ਕਰ ਛੱਡਣੀ, ਉਹ ਰਹਿ ਗਿਆ ਕਮਰਾ ਇਕੱਲਾ ਸਾਫ਼ ਕਰਨ ਵਾਲਾ। ਹਾਏ ਹਾਏ, ਤੇ ਅਜੇ ਵੀ ਨਹੀਂ ਗਈ ਉੱਠੀ। ਦੱਸ ਕੀ ਕਰਾਂ ਹੁਣ, ਇਹਨੂੰ ਆਵਾਜ਼ ਮਾਰਾਂ ਕਿ ਨਾ ਮਾਰਾਂ, ਕਿਤੇ ਮੇਰੇ ਗਾਲੀ ਨਾ ਪੈ ਜੇ। ਅੰਤਰਾ ਇਹੋ ਕਮਰਾ ਸਾਫ਼ ਕਰਨ ਵਾਲਾ ਰਹਿ ਗਿਆ ਵਾ, ਚਾਦਰ ਚੂਦਰ ਵੀ ਝਾੜਨੀ ਆ। ਇਹਨੂੰ ਆਪਣੇ ਆਪ ਨਹੀਂ ਪਤਾ ਵੀ ਉੱਠਣਾ ਵਾ। ਹੱਦ ਹੋ ਗਈ ਇਹਦੇ ਵਾਲੀ।
ਕੀ ਹੋਇਆ ਵਾ? ਕਿਹੜੀ ਗੱਲੋਂ ਦੇ ਇੰਨਾ ਸੋਚਣਾ?
ਕਰਨਾ ਕੀ ਹੈ ਨਵ, ਇਹੋ ਕਮਰੇ ਦੀ ਸਫਾਈ ਕਰਨ ਵਾਲੀ ਰਹਿ ਗਈ ਸੀ ਤੇ ਮੈਂ ਅੱਗੇ ਆਈ ਨਹੀਂ ਵੀ ਚਲੋ ਸੁੱਤੀ ਆ। ਉਹ ਤੇ ਸਾਢੇ ਬਾਰਾਂ ਹੋ ਗਏ ਤੇ ਅਜੇ ਤੱਕ ਨਹੀਂ ਗਈ ਉੱਠੀ। ਹੁਣ ਕੀ ਕਰਾਂ ਮੈਂ?
ਤੇ ਠਾਓ ਉਹਨੂੰ, ਕਰਨਾ ਕੀ ਹੈ?
ਇਹਨੇ ਫੇਰ ਪੈਣਾ ਮੈਨੂੰ।
ਤੇ ਉਦੋਂ ਤੇ ਬੜਾ ਦੇ ਹੋ ਕੇ ਇਹਨੇ ਵੇਖੀ ਮੈਂ ਤੇਰੇ ਮਗਰ ਆ, ਮੈਂ ਆਪੇ ਸਾਰੀ ਗੱਲ ਕਰ ਲੈਣੀ ਆ। ਕਹੋ ਹੁਣ ਉਹਨੂੰ, ਮੈਂ ਤੁਹਾਡੇ ਲਾਗੇ ਖਲੋਤੀ ਆ।
ਇਹਨੇ ਫੇਰ ਚੀਕੇ ਨਾ।
ਚੱਲ ਹੋਇਆ ਨਾ ਹੋਇਆ ਸਹੀ, ਬੰਦਾ ਨੌ ਦਸ ਵਜੇ ਤੱਕ ਹੱਦ ਸੌਂ ਲਿਆ, ਸਾਢੇ ਬਾਰਾਂ ਬਾਰਾਂ ਵਜੇ ਤੱਕ ਕੌਣ ਸੌਂਦਾ ਵਾ?
ਉੱਥੇ ਜਗਰਾਤੇ ਤੇ ਨਹੀਂ ਕਰਦੀ ਰਹੀ ਇਹ ਕਿਤੇ?
ਮੈਨੂੰ ਨੀ ਪਤਾ, ਠਾ ਕੇ ਪੁੱਛੋ, ਠਾਓ ਉਹਨੂੰ।
ਨੀ ਅਮਨ, ਨੀ ਅਮਨ।
ਇਹਨੂੰ ਨਾ ਹਾਂ ਤੇ ਆਪੇ ਉੱਠ ਜੇ।
ਕੀ ਆ ਭਾਬੀ? ਮੈਂ ਸੁੱਤੀ ਸੀ ਤੇ ਸੌਣ ਨਹੀਂ ਦੇਣ ਡਿਆ, ਕੁੜਕੁੜ ਕਰੀ ਜਾਣ ਡੀਆਂ ਲਾਗੇ। ਇਹ ਕੋਈ ਤਰੀਕਾ ਹੋਇਆ ਠਾਉਣ ਦਾ?
ਅਮਨ, ਟਾਈਮ ਪਤਾ ਕਿੰਨਾ ਹੋ ਗਿਆ ਵਾ? ਸਾਢੇ ਬਾਰਾਂ ਹੋ ਗਿਆ ਤੇ ਇਸ ਵੇਲੇ ਤੱਕ ਸੁੱਤੀ ਤੂੰ ਚੰਗੀ ਲੱਗਦੀ ਆ?
ਤੇ ਤੁਸੀਂ ਮੇਰੇ ਕੋ ਕੀ ਕਰਾਉਣਾ ਵਾ ਜੇ ਮੈਂ ਸੁੱਤੀ ਰਵਾਂਗੀ? ਤੇ ਮੈਂ ਕੱਲ ਵੀ ਕਿਹਾ ਸੀ ਵੀ ਮੈਨੂੰ ਸੌ ਲੈਣ ਤੋਂ, ਮੈਨੂੰ ਉਠਾਇਓ ਨਾ।
ਏਦਾਂ ਚੰਗੇ ਥੋੜੀ ਲੱਗੀਦਾ ਵਾ। ਚੱਲ ਹੋਇਆ ਨਾ ਹੋਇਆ ਸਹੀ, ਬੰਦਾ ਨੌ ਹੱਦ ਦਸ ਵਜੇ ਤੱਕ ਸੌਂ ਸੌਂ ਲੇ ਤੇ ਸਾਢੇ ਬਾਰਾਂ ਬਾਰਾਂ ਵਜੇ ਤੱਕ ਕੌਣ ਸੌਂਦਾ ਵਾ?
ਤੇ ਭਾਬੀ ਮੈਂ ਕੀ ਕਰਨਾ ਵਾ? ਤੁਸੀਂ ਜਾਣ ਕੇ ਹੀ ਹੁਣ ਪਹਿਲਾਂ ਤੇ ਪਹਿਲਾਂ ਵੀ ਤੁਸੀਂ ਮੇਰੇ ਪੇਸ਼ ਪਈਆਂ, ਤੇ ਜੇ ਮੈਂ ਚਾਰ ਦਿਨ ਹੁਣ ਆਈ ਆ ਤੇ ਹੁਣ ਵੀ ਤੁਸੀਂ ਉਹੀ ਕੰਮ ਕਰਨ ਲੱਗ ਪਈਆਂ ਹੋ।
ਅਮਨ, ਤੇਰੇ ਪੇਸ਼ ਨਹੀਂ ਕੋਈ ਨਹੀਂ ਪਈਆਂ ਹੈਗੀਆਂ। ਤੂੰ ਦੋ ਕੁ ਮਿੰਟ ਉੱਠ ਜਾ, ਸਾਨੂੰ ਇੱਕ ਵਾਰੀ ਚਾਦਰ ਚੁੱਦਰ ਝਾੜ ਲੈਂਦੇ, ਸਫਾਈ ਕਰ ਲੈਂਦੇ ਆ ਰੂਮ ਦੀ, ਫਿਰ ਸਾਡੇ ਵੱਲੋਂ ਭਾਵੇਂ ਫਿਰ ਸਾਰਾ ਦਿਨ ਸੁੱਤੀ ਰਹੀ।
ਤੇ ਭਾਬੀ ਝਾੜੂ ਥੱਲੇ ਲਾਉਣਾ, ਉੱਤੇ ਥੋੜੀ ਤੁਸੀਂ ਲਾਉਣਾ ਵਾ।
ਤੇ ਦੱਸ ਚਾਦਰ ਚੁੱਦਰ ਤੇ ਝਾੜਨੀ ਆ, ਹੋਰ ਦੋਵਾਂ ਚਵਾਂ ਘੰਟਿਆਂ ਨੂੰ ਤੇ ਸ਼ਾਮਾਂ ਪੈ ਜਾਣੀਆਂ, ਮੁੜ ਕੇ ਨੂੰ ਤੂੰ ਸੌਣਾ।
ਮੈਂ ਜਦੋਂ ਉੱਠ ਲਾਂਗੀ ਨਾ, ਮੈਂ ਚਾਦਰ ਵੀ ਝਾੜ ਲਾਂਗੀ, ਤੁਸੀਂ ਥੱਲੋਂ ਕਰ ਲਓ ਜੋ ਕਰਨਾ, ਮੈਨੂੰ ਸੌ ਲੈਣ ਦੋ ਘੜੀ।
ਤੇ ਜੇ ਕੋਈ ਆ ਜੇ ਤੇ ਫੇਰ?
ਤੇ ਜਿਹੜੀ ਮੈਂ ਆਈ ਆ ਮੇਰੇ ਵੱਲ ਨਾ ਵੇਖੋ, ਹੋਰ ਕਿਹਨੇ ਇੱਥੇ ਆਉਣਾ ਵਾ?
ਨਾ ਹੋਰ ਭਲਾ ਕੋਈ ਰਿਸ਼ਤੇਦਾਰ ਹੀ ਨਹੀਂ ਹੈਗਾ ਤੇਰੇ ਤੋਂ ਸਿਵਾਏ ਤੇ?
ਤੇ ਭਾਬੀ ਜ਼ਿਆਦਾ ਬੋਲੋ ਨਾ ਤੇ ਮੈਨੂੰ ਸੌ ਲੈਣ ਦਿਓ। ਨਾਲੇ ਨਾ ਮੇਰੀ ਕੰਨ ਖੋਲ ਕੇ ਗੱਲ ਸੁਣ ਲਓ ਦੋਨੋਂ ਜਾਣੀਆਂ, ਇਹ ਮੇਰੇ ਪਿਓ ਦਾ ਘਰ ਹੈ, ਤੁਹਾਡਾ ਨਹੀਂ ਹੈ, ਇੱਥੇ ਮੇਰੀ ਚੱਲਣੀ ਆ, ਠੀਕ ਆ ਨਾ? ਮੈਂ ਪਹਿਲਾਂ ਵਾਲੀ ਅਮਨ ਆ, ਐਵੇਂ ਭੁੱਲ ਨਾ ਜਾਇਓ ਵੀ ਬਦਲ ਗਈ ਹੋਊਗੀ।
ਅੱਛਾ, ਤੂੰ ਉਹੀ ਅਮਨ ਆ। ਤੇ ਉੱਥੇ ਕਿਹੜੀ ਜਿਹੜੀ ਸਹੁਰੇ ਸੀ, ਜਿਹੜੀ ਹਾਂਜੀ ਹਾਂਜੀ ਕਰਦੀ ਸੀ? ਉਦੋਂ ਤਾਂ ਤੇ ਆਹੋ, ਉਦੋਂ ਤੇ ਬੋਲਦੀ ਨਹੀਂ ਏਦਾਂ ਹੀ ਜਿੱਦਾਂ ਮੂੰਹ 'ਚ ਜ਼ੁਬਾਨ ਨਹੀਂ ਹੁੰਦੀ, ਤੇ ਸਾਡੇ ਨਾਲ ਵੀ ਹਾਂ ਕਿੱਦਾਂ ਬੋਲਣ ਦੀ ਆ।
ਉਹ ਤੇ ਮੂੰਹ 'ਚ ਘੁੰਗਣੀਆਂ ਪਾਈਆਂ ਸੀ ਨੇ।
ਅੱਛਾ, ਤੁਸੀਂ ਉੱਥੇ ਆਹੀ ਚੀਜ਼ਾਂ ਨੋਟ ਕਰਨ ਗਈਆਂ ਹਨਾ, ਸਵਾਦ ਲੈਣ ਗਈਆਂ ਹੋ ਤੁਸੀਂ, ਹੋਰ ਕੋਈ ਕੰਮ ਨਹੀਂ ਤੁਹਾਨੂੰ।
ਅਸੀਂ ਸਵਾਦ ਤੇ ਨਹੀਂ ਹਾਂ ਲੈਣ ਗਈਆਂ, ਤੇ ਜੋ ਕੁਝ ਅਸੀਂ ਉੱਥੇ ਵੇਖਿਆ ਉਹ ਕੁਝ ਹੀ ਅਸੀਂ ਕਹਿਣਾ ਵਾ। ਬਹੁਤੀ ਔਖੀ ਨਾ ਹੋ।
ਉਹਨੇ ਮੈਨੂੰ ਕੁਛ ਨਹੀਂ ਕਿਹਾ ਜੀ।
ਤੇਰੇ ਨਾਲ ਵੀ ਨਾ ਤੇਰੇ ਨਾਲ ਇਦਾਂ ਹੀ ਹੋਣਾ ਚਾਹੀਦਾ ਵਾ।
ਤੁਹਾਡੇ ਨਾਲ ਮੈਂ ਦੱਸਦੀ ਆ ਨਾ ਮੰਮੀ ਨੂੰ ਕੀ ਕਹਿਣ ਡਈ ਆ ਵਾਂ।
ਜਿੱਦਾਂ ਤੂੰ ਕਰਦੀ ਐ। ਤੇ ਦੱਸ ਲੈ, ਮੰਮੀ ਤੇਰੀ ਪ੍ਰਧਾਨ ਲੱਗੀ ਐ ਨਾ।
ਕੀ ਗੱਲ ਆ ਨੀ, ਕੀ ਦਿਵਾਲੇ ਹੋਈਆਂ ਮੇਰੀ ਧੀ ਦੇ ਤੁਸੀਂ?
ਆ ਵੇਖ ਲਓ ਮੰਮੀ ਕੀ ਕਰਦੀਆਂ ਵਾ। ਮੈਂ ਪਹਿਲਾਂ ਹੀ ਕਿਹਾ ਸੀ ਵੀ ਮੈਨੂੰ ਨਾ ਠਾਇਓ, ਹੁਣ ਆਣ ਕੇ ਤੇ ਕਦੀ ਲਾਗੇ ਕੁਛ ਕਰਦੀਆਂ ਕਦੀ ਕੁਛ, ਤੇ ਠਾਉਣ ਵੇਖੋ ਮੈਨੂੰ ਡਈਆਂ। ਹੁਣ ਪਹਿਲਾਂ ਵਾਲਾ ਹਾਲ ਹੀ ਰਿਹਾ ਇਹਨਾਂ ਦਾ।
ਨੀ ਇੱਧਰ ਕਰੋ ਬੂਥੇ ਆਪਣੇ, ਕੋਈ ਸ਼ਰਮ ਨੂੰ ਹੱਥ ਮਾਰੋ, ਹੋਣੀਆਂ ਨਾ ਹੋਣ ਤੇ ਕਿਸੇ ਥਾਂ ਦੀਆਂ। ਕਿੱਦਾਂ ਮੇਰੀ ਧੀ ਦੇ ਦਿਵਾਲੇ ਹੋਈਆਂ ਬਿੱਜਾਂ ਜੀਆਂ।
ਨਾਲੇ ਮੰਮੀ ਇਹ ਕੱਲ ਵਾਲੀ ਗੱਲਾਂ ਮੈਨੂੰ ਕਰੀ ਜਾਣ ਡੀਆਂ, ਮੇਰੀ ਸੱਸ ਦੇ ਮਿਹਣੇ ਮਾਰੀ ਜਾਣ ਡੀਆਂ। ਤੇਰੀ ਸੱਸ ਨੇ ਇਹ ਕਿਹਾ ਸੀ ਤੂੰ ਮੂੰਹ 'ਚ ਘੁੰਗੜੀਆਂ ਪਾਈਆਂ ਸੀ, ਉੱਥੇ ਨਹੀਂ ਤੂੰ ਬੋਲੀ।
ਅੱਛਾ, ਇਹਨਾਂ ਦੀ ਏਡੀ ਹਿੰਮਤ, ਨੀ ਸ਼ਰਮ ਨੂੰ ਹੱਥ ਮਾਰੋ, ਮਿਹਣੇ ਮਾਰਦੀਆਂ ਮੇਰੀ ਧੀ ਨੂੰ, ਹੈ?
ਤੇ ਉਹਦੇ ਮੰਮੀ ਹਜੇ ਤੱਕ ਵੀ ਨਹੀਂ ਹਟਦੀ।
ਤੇ ਜਦੋਂ ਤੁਹਾਡੀ ਧੀ ਸਾਨੂੰ ਮਾਰਦੀ ਐ, ਇਹਨੂੰ ਨੀ ਮਾਸਾ ਸ਼ਰਮ ਆਉਂਦੀ?
ਜੇ ਵਿਚਾਰੀ ਰਹਿਣ ਆ ਹੀ ਗਈ ਚਾਰ ਦਿਨ, ਕਿੱਦਾਂ ਬਿਮਾਰੀ ਪਈ ਦੋਵਾਂ ਨੂੰ, ਹੈ? ਮਰ ਚੱਲੀਆਂ ਵਾ ਕਿਤੇ।
ਮੰਮੀ ਕੱਲ ਹੀ ਮੈਨੂੰ ਪਤਾ ਲੱਗ ਗਿਆ ਇਹਨਾਂ ਨੂੰ ਕੋਈ ਚਾਅ ਨਹੀਂ, ਜਿੱਦਾਂ ਆ ਗਈਆਂ ਸੀ ਐਨ ਮੂੰਹ ਬਣਾ ਕੇ ਆਪਣੇ ਕਮਰੇ 'ਚ।
ਹੈ ਨੀ ਸਾਨੂੰ ਕੋਈ ਤੇਰਾ ਚਾਅ, ਕੀ ਕਰ ਲੇਂਗੀ ਤੂੰ?
ਪਰ ਇਹ ਘਰ ਤੁਹਾਡਾ ਨਹੀਂ ਹੈ, ਤੁਹਾਨੂੰ ਚਾਅ ਹੋਵੇ ਨਾ ਹੋਵੇ, ਬਸ ਇਹ ਮੇਰੇ ਪਿਓ ਦਾ ਘਰ ਆ ਤੇ ਮੇਰੀ ਮਾਂ ਦਾ ਘਰ ਵਾ, ਠੀਕ ਆ ਨਾ?
ਵੇਖ ਵੇਖ ਜ਼ਬਾਨ ਵੇਖ ਦੀ ਟੌਰ ਨਾ ਰਹਿਣਾ।
ਆਹੋ, ਤੇਰਾ ਘਰ ਨਹੀਂ ਆ ਹੋਣੇ, ਤੇਰਾ ਘਰ ਉਹ ਵਾ।
ਤੇਰਾ ਘਰ ਨਹੀਂ।
ਇੱਥੇ ਰੋਬ ਜਮਾਉਣੇ ਨਾ ਛੱਡ ਦੇ,
ਕਿਉਂ?
ਜਿੰਨੀ ਦੇਰ ਮੇਰੇ ਮਾਂ ਪਿਓ ਨਾ, ਇਹ ਮੇਰਾ ਘਰ ਆ, ਆਈ ਸਮਝ?
ਪਿੱਛੇ ਵੱਲ ਹੀ ਝਾਕ ਰੱਖੀ ਦੀ। ਆਹੋ ਤੇਰਾ ਘਰ ਇਹ, ਪਹਿਲਾਂ ਉਹ ਘਰ ਤੇ ਸਾਂਭ ਲੈ ਜਿੱਥੇ ਗਈ ਆ। ਨਾਲੇ ਤੇਰੀ ਨਾ ਸੱਸ ਬੜੀ ਚਲਾਕ ਨੇ ਤੈਨੂੰ ਵੇਚ ਕੇ ਖਾ ਜਾਣਾ ਵਾ।
ਆ ਜਿਹੜੀ ਉਂਗਲ ਆ ਨਾ, ਇਹ ਪਿੱਛੇ ਰੱਖ, ਮਰੋੜ ਕੇ ਨਾ ਮੈਂ ਤੋੜ ਦੇਣੀ ਆ ਫੇਰ ਨਾ ਕਹੀਂ ਮੈਨੂੰ।
ਮਰੋੜ ਕੇ ਕੀ ਤੋੜ ਦੇਣੀ, ਇੰਨੀਆਂ ਤੋੜਨੀਆਂ ਸੌਖੀਆਂ ਹੋਈਆਂ ਵਾ ਤੇ।
ਨਹੀਂ ਛੱਡ ਨਹੀਂ ਆਵਾਂ।
ਵੇਖਾਂ ਤੈਨੂੰ ਬੜੀ ਪੀੜ ਹੋਈ ਆ, ਹੈ? ਚੁੰਮਚੀ ਵੱਡੀ ਨਵ ਦੀ।
ਤੇ ਦੱਸਾਂ ਮੰਮੀ ਉਹਨੂੰ ਹਟਾਓ ਹਾਂ ਤੁਸੀਂ, ਉਹਦੀਆਂ ਹਰਕਤਾਂ ਪਹਿਲਾਂ ਵਾਲੀਆਂ ਹੀ ਰਹੀਆਂ ਵਾ।
ਅੱਛਾ, ਉਹਨੂੰ ਹਟਾਵਾਂ, ਤੁਹਾਨੂੰ ਨਾ ਹਟਾਵਾਂ। ਤੁਸੀਂ ਸ਼ਰਮ ਨੂੰ ਹੱਥ ਮਾਰੋ।
ਮੈਂ ਨਾਲੇ ਤੁਸੀਂ ਜਾਣ ਕੇ ਇੱਥੇ ਆਈਆਂ, ਉਹ ਬਾਰ-ਬਾਰ ਉਂਗਲ ਅੱਗੇ ਕਰੀ ਜਾਂਦੀ ਆ।
ਤੇ ਉਹਨੂੰ ਕੁਛ ਕਹਿ ਲਓ ਹਾਂ,
ਕੀ ਕਵਾਂ ਉਹਨੂੰ ਮੈਂ?
ਉਹਨੂੰ ਕੁਝ ਕਹਿ ਲਓ ਹਾਂ, ਸਾਡੇ ਦੁਆਲੇ ਹੋਈ ਜਾਂਦੇ ਹੋ, ਉਹਨੂੰ ਨੀ ਅਕਲ ਹੈਗੀ।
ਮੈਂ ਕੀ ਕਵਾਂ, ਹੈ? ਦੋਵੇਂ ਬਿੱਜਾਂ ਆਣ ਕੇ ਤੇ ਚੰਬੜ ਗਈਆਂ ਜੇ।
ਉਹ ਕਿੱਦਾਂ ਬੋਲਦੀ ਆ?
ਨਹੀਂ ਲੈ, ਮੈਂ ਹੁਣ ਮੈਂ ਹੁਣ ਇਹਦਾ ਹੱਥ ਫੜ ਕੇ ਤੋੜਾਂ ਫੇਰ ਤੁਹਾਨੂੰ ਹੁਣ ਹੁਣ ਤੁਹਾਨੂੰ ਪੀੜ ਹੋਈ ਆ?
ਛੱਡ ਮੇਰੀ ਧੀ ਦਾ ਹੱਥ। ਨਾ ਆ ਮਾਰੂ ਤੇਰੇ ਬੂਥੇ ਤੇ ਰੱਖ ਕੇ ਚਪੇੜ, ਕੋਈ ਸ਼ਰਮ ਕਰ।
ਮਾਰੋ ਬੂਥੇ ਤੇ। ਉਹਨੂੰ ਤੇ ਬੜੀ ਛੇਤੀ ਕਿਹਾ ਜੇ ਪੀੜ ਹੋਣ ਦੀ ਤੈਨੂੰ,
ਕਿਹਾ ਇਹਨੂੰ ਨਾ ਮੱਤ ਨੀ ਚੱਲੀ ਏ, ਕਹਿਤਾ ਵਾ ਤੇ ਕਿਹੜੀ ਫੀਤੀ ਰੱਖ ਗਈ ਇਹਦੀ।
ਤੇ ਉਹਦੀ ਜ਼ੁਬਾਨ ਸਾਂਭ ਲਓ ਹਾਂ, ਕਿੱਦਾਂ ਚੱਲਦੀ ਆ ਉਹਦੀ।
ਤੇ ਤੁਹਾਡੀ ਧੀ ਮਰ ਚੱਲੀ ਆ।
ਮੈਂ ਕੀ ਕਿਹਾ? ਤੁਸੀਂ ਮੇਰੇ ਕੋਲ ਆਈਆਂ ਨਾ ਜਾਣ ਕੇ ਪੰਗੇ ਲੈਣ।
ਅਸੀਂ ਤੈਨੂੰ ਪਿਆਰ ਨਾਲ ਕਿਹਾ ਸੀ ਕਿ ਅਮਨ ਉੱਠ ਜਾ, ਸਾਨੂੰ
ਵੱਡੀਆਂ ਵਾ ਤੇਰੇ ਤੋਂ।
ਵੱਡੀਆਂ ਤੇ ਆ ਪਿਆਰ ਨਾ ਹੁੰਦਾ, ਆਹ ਤਰੀਕਾ ਪਿਆਰ ਨਾ ਹੁੰਦਾ ਰਜਾਈ ਖਿੱਚਣ ਦਾ।
ਸਫਾਈ ਕਰ ਲੈਣ ਦੇ, ਸਿਰ ਤੇ ਤੂੰ ਜ਼ਿਆਦਾ ਚੜ੍ਹਦੀ ਆ।
ਤੇ ਮੈਂ ਪਿਆਰ ਨਾਲ ਠਾਉਣ ਡਈ ਹਾਂ, ਜੇ ਤੂੰ ਨਹੀਂ ਉੱਠੀ
ਪਿਆਰ ਨਾ ਹੁੰਦਾ ਵਾ।
ਪਿਆਰ ਨਾਲ ਠਾਉਣ ਦੀ ਤੇ ਜਦੋਂ
ਫੇਰ ਹੀ ਉਹਨੇ ਖਿੱਚੀ ਆ ਰਜਾਈ।
ਪਤਾ ਕੀ ਗੱਲ ਵਾ,
ਪਿਆਰ ਨਾਲ ਸੀ ਉਦੋਂ ਮੈਂ ਕੁਛ ਕੀਤਾ ਸੀ? ਆ ਜਿਹੜੀ ਮੰਮੀ ਜ਼ਿਆਦਾ ਭੜਕਾਉਂਦੀ ਆ ਉਹਨੂੰ।
ਇਹ ਨਾ ਜ਼ਿਆਦਾ ਭੂਏ ਚੜ ਗਈ ਆ, ਇਹਦੀ ਜ਼ਬਾਨ ਮੈਨੂੰ ਖਿੱਚਣੀ ਪੈਣੀ ਆ। ਕਿੱਦਾਂ ਹੱਥ ਚਲਾਉਂਦੀ ਆ, ਵੇਖਾਂ ਹਾਂ ਟੁੱਟੇ ਛਿੱਤਰ ਵਾਂਗੂ ਵਾਧੀ ਜਾਣ ਡਈ, ਵਾਧੀ ਜਾਣ ਡਈ।
ਤੁਸੀਂ ਨਾ ਮਾਵਾਂ ਧੀਆਂ ਮੇਰੇ ਤੋਂ ਖਿਚਾ ਲਿਓ ਭਲਾ, ਲੱਗੀਆਂ ਜੇ ਬਹੁਤੀਆਂ। ਮੈਨੂੰ ਅੱਗੇ ਬੜਾ ਗੁੱਸਾ ਚੜਨ ਡਿਆ ਤੁਹਾਡੇ ਤੇ।
ਕਰਾਂ ਤੇਰੇ ਪਿਓ ਨੂੰ ਫੋਨ?
ਕਰ ਦੋ,
ਤੇ ਦੱਸ ਆ ਮੰਮੀ ਤੁਸੀਂ ਉਹਨੂੰ ਹਟਾ ਲਓ ਹਾਂ, ਸਾਡੇ ਦੁਆਲੇ ਕੋਈ ਜਾਂਦੀਆਂ ਜੇ ਤੁਸੀਂ।
ਨੀ ਤੂੰ ਚੁੱਪ ਕਰ ਜਾ, ਮੇਰੇ ਕੋਲ ਖਾਏਂਗੀ ਤੂੰ।
ਹੱਦ ਹੋ ਗਈ ਆ ਤੁਹਾਡੇ ਵਾਲੀ।
ਜ਼ਬਾਨ ਚਲਾਉਂਦੀ ਫਿਰਦੀ ਆ।
ਇਹੋ ਉਹਦੇ ਮਾਰ ਦੋ ਹਾਂ ਇੱਕ।
ਨਾਲੇ ਅਕਲ ਆ ਜੂਗੀ ਉਹਨੂੰ ਮਾਸਾ, ਸੱਸ ਤੋਂ ਤਾਂ ਹੀ ਖਾਂਦੀ ਸੀ ਉੱਥੇ ਗਾਲਾਂ।
ਕਿਉਂ ਮਾਰਾਂ, ਹੈ?
ਹੈਗੀ ਮੈਨੂੰ ਤੁਹਾਡੇ ਤੋਂ ਵੱਧ ਅਕਲ ਹੈਗੀ ਆ, ਤੁਸੀਂ ਦੋਨੋਂ ਜਾਣੀਆਂ ਸਿੱਖੋ ਜਾ ਕੇ।
ਆਹੋ ਸਵਾਹ ਹੈਗੀ ਤੈਨੂੰ। ਆਹੋ
ਤੂੰ ਚੁੱਪ ਕਰ ਪੁੱਤ, ਮੂੰਹ ਨਾ ਲਾ ਇਹਨਾਂ ਨੂੰ, ਇਹਨਾਂ ਨੂੰ ਕੌਣ ਜਾਣਦਾ ਵਾ?
ਤੇ ਮੰਮੀ ਇਹਨਾਂ ਨੂੰ ਕਿਹਾ ਕਰ ਮੇਰੇ ਕਮਰੇ 'ਚ ਨਾ ਆਇਆ ਕਰੋ ਜਿੰਨੀ ਦੇਰ ਮੈਂ ਸੁੱਤੀ ਹੁੰਨੀ ਆ।
ਹੂੰ, ਸੁੱਤੀ ਹੁੰਦੀ ਤੂੰ, ਜੱਜ ਦੀ ਧੀ ਆ ਨਾ ਇਹ, ਇਹਦੇ
ਸੁਣ ਗਿਆ ਨਾ, ਅੱਜ ਤੋਂ ਬਾਅਦ ਉਹਦੇ ਕਮਰੇ 'ਚ ਨਾ ਵੜਿਓ।
ਛੱਡ ਨਾ ਵਾ, ਆਪੇ
ਜੱਜ ਦੀ ਆ
ਕਮਰੇ 'ਚ ਨਾ।
ਉੱਠ ਕੇ ਸਫਾਈ ਸਫਾਈ ਕਰ ਲਿਆ ਕਰੂਗੀ ਫਿਰ।
ਕਰ ਲੂੰਗੀ ਮੈਂ, ਜਾਓ ਤੁਸੀਂ।
ਆਹੋ
ਆ ਜਾਂਦੀਆਂ ਸਵੇਰੇ ਸਵੇਰੇ ਮੂਡ ਖਰਾਬ
ਆ ਜਾਓ ਜਾਓ, ਕੰਮ ਕਰੋ
ਹੱਥ ਨਹੀਂ ਹਿਲਦਾ ਕੋਲ ਕਦੇ
ਕਰਨ ਆ
ਆਪਣਾ ਜਾ ਕੇ,
ਮਾਸਾ ਵੀ।
ਨਹੀਂ ਜਾਣਾ ਸੀ।
ਛੱਡ ਨਾ ਵਾ, ਚੱਲ ਆ ਬਾਹਰ ਚੱਲੀਏ, ਤੇਰਾ ਦਿਮਾਗ ਖਰਾਬ ਹੋ ਗਿਆ ਵਾ।
ਜਾਓ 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 ਜਾਓ, ਤੁਰੇ
ਮੈਨੂੰ ਇੱਕ ਵਾਰੀ ਗੱਲ ਕਰ ਹੀ ਲੈਣ ਦੋ ਇਹਨਾਂ ਨਾਲ।
ਉਹ ਚੱਲ ਗਾ।
ਫਿਰੋ, ਕੰਮ ਕਰੋ।
ਨਹੀਂ ਹੁਣ ਇਹਨੂੰ ਕਿੰਨੀ ਕੁ ਅਕਲ ਆ ਜਿਹੜੀ ਏਦਾਂ ਬੋਲਣ ਦੀ ਸੱਸ ਨਾਲ ਮੈਨੂੰ ਅਕਲਾਂ ਸਿਖਾਉਣ ਡੀਆਂ ਵਾ ਦੋਨੋਂ ਜਾਣੀਆਂ।
ਹਾਏ ਹਾਏ, ਮੈਨੂੰ ਤੇ ਇਹ ਨੀ ਸਮਝ ਆਉਣ ਡਈ ਵੀ ਇਹਨਾਂ ਦੀ ਇੰਨੀ ਹਿੰਮਤ, ਕਿੱਦਾਂ ਮੇਰੀ ਧੀ ਦੁਆਲੇ ਹੋਈਆਂ ਆਣ ਕੇ। ਮੇਰਾ ਤਾਂ ਜੀ ਕਰਦਾ ਫੜ ਕੇ ਸਿਰ ਮਾਰਾਂ ਇੱਕ ਦੂਜੀ ਦੇ ਨਾਲ।
ਉਹਨੇ ਨਹੀਂ ਮੰਮੀ ਕੁਛ ਕਿਹਾ, ਇਹ ਜਿਹੜੀ ਦੂਜੀ ਆਈ ਆ ਨਾ, ਤੁਸੀਂ ਜਿਹਨੂੰ ਭੂਏ ਚੜਾਇਆ ਵਾ ਜ਼ਿਆਦਾ ਹੀ ਕੁਛ।
ਉਹ ਨਾ ਉਹਦੇ ਕਰਕੇ ਤੇ ਜਿਹੜੀ ਦੂਜੀ ਉਹ ਵੀ ਡਈ ਭੂਏ ਚੜਨ, ਜਿਹਦੇ ਮੂੰਹ 'ਚ ਜ਼ੁਬਾਨ ਨਹੀਂ ਸੀ ਹੁੰਦੀ, ਕਿੱਦਾਂ ਪਟਰ ਪਟਰ ਬੋਲਣ ਡਈ ਅੱਜ ਉਹ ਵੀ। ਹੈ
ਮੇਰੇ ਨਾਲ ਪਤਾ ਨਹੀਂ ਕਾਹਦਾ ਵੈਰ ਆ ਇਹਨਾਂ ਦੋਨਾਂ ਜਾਣੀਆਂ ਨੂੰ। ਜੇ ਮੈਂ ਚਾਰ ਦਿਨ ਆਈ ਆ ਤੇ ਮੈਨੂੰ ਸੁੱਖ ਨਾ ਰਹਿਣ ਦੋ ਇੱਥੇ।
ਨਹੀਂ ਮੈਂ ਤੇ ਮਸਾਂ ਹੀ ਕਿਤੇ ਸੁਖਣਾ ਕਰ ਕਰਕੇ ਆਪਣੀ ਧੀ ਨੂੰ ਲਿਆਈ ਆ। ਇਹਨਾਂ ਹੋਣੀਆਂ ਨੂੰ ਕਿਤੇ ਵੇਖ ਕੇ ਨਾ ਸੋਗ ਹੀ ਪੈ ਗਿਆ ਵੀ ਕੱਲ ਨੂੰ ਆ ਗਈ ਅਮਨ। ਹੈ
ਚੱਲ ਮੰਮੀ ਤੁਸੀਂ ਨਾ ਏਦਾਂ ਕਰੋ, ਇਹਨਾਂ ਦਾ ਤੇ ਕੰਮ ਹੀ ਆ, ਕੋਈ ਨਹੀਂ ਚੱਲ ਜਾਣਾ ਈ ਥੋੜੇ ਦਿਨ ਰਹਿ ਕੇ।
ਕੀ ਕਰਾਂ ਮੈਂ, ਕਿੰਨਾ ਦੁੱਖ ਹੁੰਦਾ ਵੀ ਚਾਰ ਦਿਨ ਰਹਿਣ ਆਈ ਵਿਚਾਰੀ, ਜਰੀ ਨਹੀਂ ਜਾਣ ਡਈ ਇਹਨਾਂ ਕੋ, ਹੈ ਬਰਦਾਸ਼ਤ ਨਹੀਂ ਕਰਦੀਆਂ।
ਮੰਮੀ ਤੁਸੀਂ ਨਾ ਹੋਏ ਤੇ ਮੈਨੂੰ ਵੜਨ ਹੀ ਨਾ ਦੇਣ ਇੱਥੇ ਦੋਨੋਂ ਜਾਣੀਆਂ ਜਿੱਦਾਂ ਦੀਆਂ ਹੈਗੀਆਂ ਵਾ।
ਹਾਏ ਹਾਏ ਨੀ ਚੰਗਾ ਚੰਗਾ ਬੋਲਦੀ ਏ, ਕਿਉਂ ਨਾ ਵੜਨ ਦੇਣ ਹੈ? ਅਜੇ ਅਸੀਂ ਜਿੰਦੇ ਜਾਗਦੇ ਆ, ਤੂੰ ਆਉਣਾ ਪੁੱਤ ਸਾਡੇ ਕਰਕੇ, ਠੀਕ ਵਾ ਨਾ? ਇਹਨਾਂ ਤੇ ਕੀ ਆਇਆ ਵਾ? ਤੂੰ ਫਿਕਰ ਨਾ ਕਰ ਹੈ। ਵੇਖੀ ਹਾਂ ਥੋੜਾ ਜਿਹਾ ਹਿੱਸਾ ਮੈਂ ਤੇਰੇ ਨਾਲ ਵੀ ਲਵਾ ਦੇਣਾ ਜ਼ਮੀਨ ਦਾ, ਵੇਖੀ ਤੇਰੇ ਅੱਗੇ ਪਿੱਛੇ ਫਿਰਦੀਆਂ। ਇਹਨਾਂ ਨੂੰ ਇੱਕ ਵਾਰੀ ਦਿਨੇ ਤਾਰੇ ਨਾ ਨਾ ਵਿਖਾ ਲੈ ਤੇ ਮੇਰਾ ਨਾਂ ਵੀ ਜੀਵਨ ਨਹੀਂ।
ਮੰਮੀ ਇੱਕ ਤੇ ਇਹ ਨਾ ਮਿੰਟ ਬਾਅਦ ਤੇਰੀ ਸੱਸ ਏਦਾਂ ਏ, ਤੇਰੀ ਸੱਸ ਏਦਾਂ ਵਾ, ਮੈਨੂੰ ਮਿਹਣੇ ਬੜੇ ਮਾਰਦੀਆਂ ਵਾ।
ਨਹੀਂ ਇੱਕ ਤੇ ਵੱਢਣ ਵਾਲੀ ਤੇਰੀ ਸੱਸ, ਉਹਨੂੰ ਪੁਆੜੇ ਪਾਉਣੇ ਨੂੰ ਕੱਲ ਦਾ ਦਿਨ ਹੀ ਰੱਖ ਲੈਂਦੀ ਹੈ। ਉਹਨੂੰ ਨਹੀਂ ਪਤਾ ਭਰਜਾਈਆਂ ਵਾ ਕਿਤੇ ਮਿਹਣਾ ਮਾਰਨਗੀਆਂ। ਉਹ ਵੀ ਕਹਿਣ ਡਈ ਤੱਤੇ ਪਾਣੀ ਲਿਆ, ਠੰਡੇ ਪਾਣੀ ਲਿਆ। ਮੇਰਾ ਤਾਂ ਜੀ ਕਰਦਾ ਮਾਰਾਂ ਦੰਦਾਂ ਤੇ ਵੱਟ ਕੇ ਉਹਦੇ ਤੇ।
ਮੰਮੀ ਉਹਦਾ ਤੇ ਸੁਭਾਅ ਹੀ ਏਦਾਂ ਦਾ ਵਾ ਐਵੇਂ।
ਸੁਭਾਅ ਨਹੀਂ ਤਾਂ ਦਾ, ਜੇ ਕੋਈ ਗੱਲ ਹੈਗੀ ਤਾਂ ਸੱਚੀ ਸੱਚੀ ਦੱਸ ਦੇ ਮੈਨੂੰ, ਤੂੰ ਵੀ ਮੇਰੇ ਕੋਲ ਲੁਕਾਉਣ ਡਈ ਆ ਕੁਛ, ਦੱਸ ਦੇ ਹੁਣ।
ਮੰਮੀ ਕੋਈ ਗੱਲ ਨਹੀਂ, ਕੀ ਤੁਸੀਂ ਵੀ ਹੁਣ ਸਿਰ ਖਾਣ ਡਏ ਹੋ ਮੇਰਾ, ਜਾਓ ਤੁਸੀਂ ਵੀ ਕੰਮ ਕਰੋ ਜਾ ਕੇ ਆਪਣਾ।
ਚੱਲ ਏਦਾਂ ਕਰ ਮੇਰੀ ਧੀ, ਕੋਈ ਗੱਲ ਨੀ, ਹੁਣ ਨਾ ਸੌਂ ਜਾ ਮੇਰਾ ਪੁੱਤ, ਤੇ ਨਹੀਂ ਤੇ ਚਾਹ ਲਿਆਵਾਂ ਬਣਾ ਕੇ ਤੇਰੇ ਲਈ?
ਲਿਆਓ ਮੰਮੀ, ਹੁਣ ਕਿੱਥੇ ਨੀਂਦ ਆਉਣੀ ਹੈ, ਖੋਲੀ ਇਹਨਾਂ ਨੇ ਮੇਰੀ ਨੀਂਦ।
ਚੱਲ ਕੋਈ ਨੀ, ਉੱਠ ਕੇ ਤਿਆਰ ਬਿਆਰ ਹੋ, ਹੈ ਮੂੰਹ ਹੱਥ ਧੋ ਤੇ ਤਿਆਰ ਹੋ, ਤੇ ਮੈਂ ਤੇਰੇ ਵਾਸਤੇ ਆਹੋ ਮੈਂ ਲਿਆਉਣੀ ਚਾਹ ਹੈ, ਲਿਆਉਣੀ ਚਾਹ ਆਪਣੀ ਧੀ ਲਈ।
ਤਿਆਰ ਹੀ ਆ ਮੰਮੀ ਮੈਂ, ਹੋਰ ਕਿੰਨਾ ਕੁ ਤਿਆਰ ਹੋਣਾ ਹੈ। ਮੈਨੂੰ ਨਹੀਂ ਪਤਾ ਮੰਮੀ, ਮੈਂ ਨਾ ਜਸਪਿੰਦਰ ਨੂੰ ਫੋਨ ਲੱਗੀ ਆ ਕਰਨ ਵੀ ਮੈਨੂੰ ਇੱਥੋਂ ਲੈ ਜਾਓ, ਇੱਥੇ ਮੇਰੀ ਬੜੀ ਬੇਇੱਜ਼ਤੀ ਹੋਣ ਡਈ ਆ।
ਹਾਏ ਹਾਏ ਨੀ ਪੁੱਤ, ਸੁਖੀ ਸਾਂਦੀ ਫੋਨ ਨਾ ਕਰੀ। ਹੈ ਕੀ ਗੱਲ ਆ, ਇਹਨਾਂ ਤੇ ਕੀ ਆਇਆ ਵਾ? ਇਹਨਾਂ ਹੋਣੀਆਂ ਨੂੰ ਕੌਣ ਪੁੱਛਦਾ ਵਾ? ਅਸੀਂ ਜਿੰਦੇ ਜਾਗਦੇ ਅਜੇ ਪੁੱਤ, ਸਾਡੇ ਹੁੰਦਿਆਂ ਨਾ ਫਿਕਰ ਕਰਿਆ ਕਰ। ਕੋਈ ਗੱਲ ਨੀ, ਐਵੇਂ ਨਾ ਕਿਤੇ ਫੋਨ ਕਰਦੀ, ਉਹਨੇ ਤਾਂ ਉਸ ਵੇਲੇ ਭੱਜਾ ਆ ਜਾਣਾ ਲੈਣ। ਚੁੱਪ ਕਰਕੇ ਬਹਿ, ਠੀਕ ਵਾ ਨਾ? ਕਰ ਤੂੰ ਆਰਾਮ, ਮੈਂ ਜੋ ਹੈਗੀ ਆ।
ਫੋਨ ਨਾ ਕਰਾਂ ਤੇ ਹੋਰ ਕੀ ਕਰਾਂ। ਹਾਂ।
ਲਿਆਉਣੀ ਆ ਮੈਂ ਚਾਹ ਬਣਾ ਕੇ, ਬਹਿ ਜਾ ਲੰਮੇ ਤੂੰ। ਹੱਦ ਹੋ ਗਈ ਇਹਨਾਂ ਵਾਲੀ ਕਿਤੇ, ਇਹਨਾਂ ਦਾ ਵੀ ਮਾਂਜਾ ਮੈਨੂੰ ਲਾਉਣਾ ਹੀ ਪੈਣਾ ਵਾ, ਜ਼ਿਆਦਾ ਹੀ ਭੂਏ ਚੜ੍ਹਨ ਡੀਆਂ ਵਾ। ਇਹਨਾਂ ਨੂੰ ਚੇਤਾ ਭੁੱਲ ਗਿਆ ਨਾ ਵੀ ਸਾਡੀ ਸੱਸ ਦਾ ਨਾਂ ਕੀ ਆ, ਦੱਸ ਨੀ ਇਹਨਾਂ ਨੂੰ ਮੈਂ। ਏਦਾਂ ਨਾ ਇੱਕ ਗੱਲ ਵਾ, ਆ ਜਿਹੜੀ ਨਹੁੰ ਆ ਨਾ, ਸਾਰੇ ਪਵਾੜੇ ਦੀ ਜੜ ਇਹ ਆ, ਇਹਦੀਆਂ ਨਾਸਾਂ ਤੇ ਮੁੱਕੀਆਂ ਚਾਹੀਦੀਆਂ ਵਾ। ਹੈ ਜਿੰਨੇ ਪਵਾੜੇ ਪਾਉਂਦੀ ਇਹ ਪਾਉਂਦੀ ਆ ਘਰ ਦੇ ਵਿੱਚ। ਉਹ ਕਾਲੀ ਦੀ ਤੇ ਹਿੰਮਤ ਹੀ ਹੈ ਨਹੀਂ ਵੀ ਮੇਰੇ ਗਾੜੀ ਚੂ ਵੀ ਕਰ ਜੇ। ਕਿੱਦਾਂ ਉਹਨੂੰ ਮਗਰ ਲਾਇਆ ਵਾ, ਹੈ ਰਲ ਕੇ ਦੋਵੇਂ ਜਾਣੀਆਂ ਤੇ ਕਿੱਦਾਂ ਮੇਰੀ ਧੀ ਦੇ ਦਿਵਾਲੇ ਚੜੀਆਂ ਵਾ। ਇਹਨਾਂ ਨੂੰ ਮੱਤ ਮੈਂ ਦਊਂਗੀ ਚੱਜ ਨਾਲ, ਪਹਿਲੀ ਵਾਲੀ ਜੀਵਨ ਹੁਣ ਮੈਨੂੰ ਬਣਨਾ ਹੀ ਪੈਣਾ ਵਾ, ਫਿਕਰ ਨਾ ਕਰੋ ਤੁਸੀਂ।
ਲੈ ਇਹਦਾ ਵੀ ਕੁਛ ਨਹੀਂ ਉਹ ਹਾਲ, ਪਾਥੀਆਂ ਨੂੰ ਮਰ ਚੱਲੀ ਉਹ। ਦੱਸ ਕੀ ਕਰਨੀਆਂ ਅਸੀਂ ਭਲਾ ਇੰਨੀਆਂ ਪਾਥੀਆਂ ਹੈ? ਇਹਨੂੰ ਕਿੰਨੀ ਵਾਰੀ ਕਿਹਾ ਕਿ ਰੈਸਟ ਕਰਿਆ ਕਰ, ਬਸ ਉਹੋ ਹੀ ਕੰਮ ਇਹਦਾ, ਹਟਦੀ ਨਹੀਂ। ਕਰਦਾ ਇਹਦੇ ਨਾਲ ਗੱਲ। ਬਸ ਠੀਕ ਆ, ਤੇਰਾ ਪਾਥੀਆਂ ਨੇ ਪਿਆਰ ਪੈ ਗਿਆ ਵਾ। ਇੱਕ ਸਿਲੰਡਰ ਭਰਿਆ ਹੋਇਆ ਨਾ ਤਿੰਨ ਤਿੰਨ ਮਹੀਨੇ ਨਹੀਂ ਮੁੱਕਦਾ। ਦੋ ਤੇ ਅਸੀਂ ਹੈਗੇ ਆ ਇੱਥੇ, ਕਿੰਨੇ ਕੁ ਜਾਣੇ ਆ?
ਦੱਸ ਕਿਹੜੀ ਚੀਜ਼ ਨਹੀਂ ਘਰ ਚਾਹੀਦੀ? ਕਮ ਸੇ ਕਮ ਚੀਜ਼ ਹਰ ਇੱਕ ਘਰ ਹੋਏ ਤੇ ਫਿਰ ਗੁਜ਼ਾਰਾ ਹੁੰਦਾ।
ਹੱਦ ਹੋ ਗਈ ਆ ਤੇਰੀ।
ਉਹ ਵੀ ਜਨਾਨੀ ਹੈ ਜਿਹਦੇ ਘਰ ਦੋ ਟੋਕਰੀਆਂ ਪਾਥੀਆਂ ਦੀਆਂ ਉਹਨਾਂ ਘਰੋਂ ਨਿਕਲ।
ਉਹ ਮੈਂ ਮੰਨਦਾ ਤੇਰੀ ਗੱਲ, ਪਰ ਸਾਡੇ ਇੱਥੇ ਕਿੰਨੇ ਕੁ ਜੀ ਆ? ਐਵੇਂ ਚੱਕਰਾਂ 'ਚ ਪਈ ਰਹਿੰਦੀ ਆ, ਨਾਲ ਖੇਚਲਾਂ ਕਰਨੀ ਆ।
ਅੱਛਾ,
ਉਹ ਰੈਸਟ ਕਰ ਲਿਆ ਕਰ ਘੜੀ।
ਤੇ ਜਦੋਂ ਮੈਂ ਸਾਗ ਬਣਾਉਂਦੀ ਆ ਉਦੋਂ ਤੇ ਕਹਿੰਦੇ ਜੇ ਆਹ ਸਿਆਲ ਦੇ ਵਿੱਚ ਮਜ਼ਾ ਹੀ ਬੜਾ ਆਉਂਦਾ ਚੁੱਲ੍ਹੇ ਅੱਗੇ ਬਹਿਣ ਦਾ।
ਓਏ ਉਹ ਤਾਂ ਤੇਰੀ ਗੱਲ,
ਕਦੀ ਮੈਂ ਦਾਲ ਬਣਾ ਲੈਂਦੀ ਆ, ਕਦੀ ਕੋਈ ਚੀਜ਼ ਬਣਾ ਲੈਂਦੀ ਆ, ਇਕੱਲੇ ਸਿਲੰਡਰ ਨਾਲ ਗੁਜ਼ਾਰਾ ਹੁੰਦਾ ਵਾ?
ਓਏ ਐਵੇਂ ਡਈ ਰਹਿੰਦੀ ਆ ਰਾਤ ਦਿਨ, ਨਾਲੇ ਹੱਥ ਲਬੇੜਨੀ ਆ ਆਪਣੇ ਹੈਂ, ਮੁੜ ਕੇ ਨਹੀਂ ਮੇਰੇ ਲੱਕ ਪੀੜ ਹੁੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਜਿੰਨਾ ਕੁ ਚਿਰ ਮੇਰੀਆਂ ਹਾਲੇ ਲੱਤਾਂ ਬਾਹਾਂ ਗੋਡੇ ਕੰਮ ਕਰਦੇ ਆ ਮੈਨੂੰ ਕਰਨ ਦੇ, ਬਿਲਕੁਲ ਹੀ ਨਾ ਮੈਨੂੰ ਹੁਣ ਕਹਿ।
ਓਏ ਆ ਬਥੇਰੀਆਂ ਹੋ ਗਈਆਂ ਓਏ, ਉਹ ਵੀ ਕਿੰਨੀਆਂ ਪਈਆਂ ਆ ਵੀ ਆ ਪੰਜ ਸੱਤ ਪੰਡਾ ਹੋ ਗਈਆਂ ਹੁਣ ਨਾ, ਗਰੇਜ ਕਰ ਇਸ ਗੱਲ ਤੋਂ।
ਉਹ ਨਹੀਂ ਬਾਬਾ ਮੈਂ ਪੱਥਦੀ। ਨਾਲੇ ਹੁਣ ਇੱਕ ਕੰਮ ਹੋਰ ਵਾ, ਕੁੜੀ ਕੋ ਜਾਣ ਨੂੰ ਬੜਾ ਜੀ ਕਰਨ ਡਿਆ ਵਾ। ਉਹਨੇ ਆਖਣਾ ਆਪਣੇ ਆਪ ਮੇਰਾ ਮਾਂ ਪਿਓ ਆਇਆ ਹੀ ਨਹੀਂਗਾ ਤੇ ਆਪਾਂ ਕੁੜੀ ਕੋ ਹੋ ਕੇ ਆਈਏ। ਨਾਲੇ ਮੇਰਾ ਰੋਜ਼ ਨੂੰ ਮਿਲਣ ਨੂੰ ਬੜਾ ਹੀ ਜੀ ਕਰਨ ਡਿਆ ਵਾ।
ਤੇ ਕੋਈ ਗੱਲ ਨਹੀਂ, ਆਪਾਂ ਕੱਲ ਨੂੰ ਚੱਲ ਜਾਂਦੇ ਆ। ਕੱਲ ਨਾਲੇ ਐਤਵਾਰ ਆ, ਉਹ ਘਰ ਹੀ ਹੋਣੀ ਆ। ਠੀਕ ਆ ਕਿ ਨਹੀਂ?
ਨਾਲੇ ਸ਼ਰਨ ਦੱਸਣ ਡਈ ਸੀ ਵੀ ਅਮਨ ਵੀ ਆਈ ਆ ਤੇ ਆਪਾਂ ਜਾਣਾ ਤਾਂ ਹੈਗਾ ਹੀ ਆ। ਇੱਕ ਵਾਰੀ ਜਾਵਾਂਗੇ ਤਾਂ ਉਹਨੂੰ ਰੁਪਈਆ ਪੰਜ ਸੌ ਦੇਵਾਂਗੇ। ਉਹਦੀ ਸੱਸ ਨੇ ਕਹਿਣਾ ਵਾ ਜਦੋਂ ਉਹਦੀ ਕੁੜੀ ਵਿਆਹੀ ਕੋਈ ਆਇਆ ਹੀ ਨਹੀਂਗਾ।
ਭਾਵੇਂ ਪੰਜ ਸੌ ਦੇ ਆਈ, ਭਾਵੇਂ ਹਜ਼ਾਰ ਦੇ ਆਈ, ਉਹ ਤਾਂ ਕੋਈ ਗੱਲ ਨਹੀਂ। ਪਰ ਇੱਕ ਤੈਨੂੰ ਮੈਂ ਦੱਸਾਂ, ਉਹਨਾਂ ਦੇ ਘਰ ਕੋਈ ਨਾ ਕੋਈ ਕੁੱਤੀ ਚੀਕਾ ਚੱਲਦਾ ਹੀ ਰਹਿੰਦਾ ਵਾ, ਤੇ ਇਹ ਨਾ ਹੋਵੇ ਅਸੀਂ ਵੀ ਉੱਥੇ ਜਾ ਕੇ ਤੇ ਬੁਰੇ ਬਣ ਜਾਈਏ ਕਿਸੇ ਗੱਲੋਂ। ਤੇ ਤੂੰ ਅਜੇ ਨਾ ਟਿਕ ਜਾ, ਉਹ ਕੁੜੀ ਨੂੰ ਜਾ ਲੈਣ ਦੇ ਆਪਣੇ ਸਹੁਰੇ ਤੇ ਫੇਰ ਚੱਲ ਜਾਂਗੇ।
ਦੱਸ ਉਹਦਾ ਕੀ ਪਤਾ ਉਹਨੇ ਹਫ਼ਤਾ ਰਹਿਣਾ ਕਿ ਦਸ ਦਿਨ ਰਹਿਣਾ, ਤੇ ਹੁਣ ਆਪਾਂ ਉਹਦੇ ਕਰਕੇ ਜਾਵਾਂਗੇ ਹੀ ਨਾ।
ਉਹ ਕੋਈ ਗੱਲ ਨਹੀਂ, ਉਹਨੇ ਚੱਲ ਹੀ ਜਾਣਾ ਵਾ ਯਾਰ, ਉੱਥੇ ਕੋਈ ਨਾ ਕੋਈ ਗੱਲ ਛਿੜੀ ਰਹਿੰਦੀ ਆ ਹਨਾ, ਤੇ ਕੋਈ ਗੱਲਬਾਤ ਹੋਈ ਤਾਂ ਐਵੇਂ ਮੂੰਹੋਂ ਕੋਈ ਗੱਲ ਨਿਕਲੂਗੀ।
ਚੱਲ ਬਾਬਾ ਨਹੀਂ ਜਾਣਾ ਤਾਂ ਚੱਲ ਤੁਹਾਡੀ ਮਰਜ਼ੀ ਆ, ਮੈਨੂੰ ਕਰ ਲੈਣ ਦਿਓ ਇੰਨਾ ਕੰਮ, ਜਾਓ ਹੁਣ ਤੁਸੀਂ।
ਚਲ ਆਣ ਕੇ ਕੋਈ ਰੋਟੀ ਪਾਣੀ ਦਾ ਕਰ,
ਕਰ ਲੈਂਦੀ ਹਾਂ।
ਹਰ ਵੇਲੇ ਚੰਬੜੀ ਰਹਿੰਦੀ ਗੋਹਿਆਂ ਨੂੰ, ਮਰ ਜਾਣਾ ਤੂੰ ਇਦਾਂ ਗੋਹੇ ਸੁਕਾਉਂਦੀ ਨਹੀਂ। ਕਿਤੇ ਜ਼ਿੰਦਗੀ ਦਿੱਤੀ ਨਾ ਰੱਬ ਨੇ ਤੇ ਚਾਰ ਦਿਨ ਕਿਤੇ ਚੰਗੀ ਕੱਟ ਲਾ।